ਕਦੀ ਕਦੀ ਇੱਦਾਂ ਦੇ ਹਾਲਾਤ ਹੋ ਜਾਂਦੇ, ਹਾਂਜੀ, ਹੁੰਦਾ ਆ ਕਿ ਅਸੀਂ ਵੀ ਤੁਰ ਫਿਰ ਸਕਦੇ, ਅਸੀਂ ਦੂਸਰੇ ਡਿਪੈਂਡ ਨਾ ਹੁੰਦੇ। ਬਟ ਕੀ ਕਰੀਏ ਦੀਦੀ, ਹੁਣ ਹੈ ਹੀ ਆ, ਰੱਬ ਨੇ ਬਣਾ ਕੇ ਇੱਦਾਂ ਦੇ ਭੇਜਿਆ।
ਤੁਹਾਨੂੰ ਵੀ ਇਹ ਚੀਜ਼ਾਂ ਸਮਾਜ 'ਚ ਫੇਸ ਕਰਨੀਆਂ ਪੈਂਦੀਆਂ, ਤੁਹਾਡੇ ਪੇਰੈਂਟਸ ਨੂੰ ਵੀ ਕਰਨੀਆਂ ਪੈਂਦੀਆਂ?
ਹਾਂਜੀ, ਬਹੁਤ ਕਰਨੀਆਂ ਪੈਂਦੀਆਂ। ਮੰਮਾ ਤਾਂ ਅੱਜ ਤੱਕ ਕਰਦੇ ਆ ਰਹੇ ਆ, ਉਹਨਾਂ ਦੇ ਨਾਲ ਅਸੀਂ ਵੀ ਕਰਦੇ ਹਾਂ, ਪਰ ਕੀ ਕਰੀਏ ਹੁਣ।
ਭਾਵੁਕ ਹੋ ਰਹੇ ਹੋ ਕਿਸ ਚੀਜ਼ ਨੂੰ ਲੈ ਕੇ?
ਬਸ ਇਹੀ ਕਿ ਇਕੱਲੇ ਆ, ਪਤਾ ਨਹੀਂ ਟਾਈਮ ਕਿੱਦਾਂ ਦਾ ਆਉਣਾ, ਆਉਣ ਵਾਲੇ ਟਾਈਮ 'ਚ ਅਸੀਂ ਘਰੇ ਇਕੱਲੇ ਰਹਿ ਜਾਣਾ।
ਇਹਨਾਂ ਦੀ ਬੋਨਸ ਵਿੱਚ ਪ੍ਰੋਬਲਮ ਆ ਨਾ, ਬਾਏ ਬਰਥ ਪ੍ਰੋਬਲਮ ਆ ਇਹਨਾਂ ਨੂੰ। ਇਹ ਜਿੱਦਾਂ ਆਪਣੇ ਆਪ ਨਹੀਂ ਖੜ੍ਹੇ ਨਹੀਂ ਹੋ ਸਕਦੇ, ਉੱਚੀ ਕੁਰਸੀ ਆ, ਮੰਜੀ ਆ, ਉਹਦੇ 'ਤੇ ਚੜ੍ਹ ਨਹੀਂ ਸਕਦੇ ਹੈ ਨਾ। ਇਹਨਾਂ ਨੂੰ ਕਾਫੀ ਪ੍ਰੋਬਲਮ ਹੈਗੀ ਆ। ਮੈਂ ਵੀ ਪਹਿਲਾਂ ਇੱਦਾਂ ਹੀ ਸੀ, ਮੇਰੇ ਓਪਰੇਟ ਹੋਏ ਆ। ਹਾਂਜੀ, ਮੇਰੇ 8-9 ਓਪਰੇਟ ਹੋਏ ਆ, ਫਿਰ ਮੈਂ ਚੱਲਣ ਲੱਗੀ। ਮੇਰੇ ਰਾਡਸ ਪਏ ਹੋਏ ਲੈਗਸ ਵਿੱਚ।
ਵੀ ਅਸੀਂ ਕਹਿੰਦੇ ਲੋਕੀ ਬੇਵਕੂਫ ਆ, ਉਹਨਾਂ ਦੇ ਵੀ ਤਾਂ ਬੱਚੇ ਹੈਗੇ ਹੀ ਆ। ਦੀਦੀ, ਅਸੀਂ ਤਾਂ ਫੇਰ ਵੀ ਚੱਲਦੇ ਫਿਰਦੇ ਹਾਂ, ਆਪਣਾ ਆਪ ਚੱਕੀ ਫਿਰਦੇ, ਕੰਮ ਕਾਰ ਕਰਦੇ ਹਾਂ। ਪਰ ਕਈ ਤਾਂ ਤੁਹਾਨੂੰ ਪਤਾ ਹੀ ਹੋਣਾ ਆ, ਨਾ ਉਹਨਾਂ ਨੂੰ ਰੋਟੀ ਖਾ ਹੁੰਦੀ ਆ, ਨਾ ਨਹਾ ਧੋ ਹੁੰਦਾ, ਬਾਹਰ ਅੰਦਰ ਵੀ ਨਹੀਂ ਜਾ ਹੁੰਦਾ, ਪਰ ਫਿਰ ਵੀ ਅਸੀਂ ਆਪਣਾ ਆਪ ਚੱਕੀ ਫਿਰਦੇ ਹਾਂ। ਅਸੀਂ ਮੰਮਾ ਨੂੰ ਕਦੀ ਇੱਦਾਂ ਕਿਹਾ ਨਹੀਂ ਵੀ ਸਾਨੂੰ ਨਲਾ ਦਿਓ ਜਾਂ ਸਾਨੂੰ ਕੁਛ ਕਰ ਦਿਓ, ਨਾ। ਸਿਰਫ ਇੱਕ ਰੋਟੀ ਦੇਣੀ ਪੈਂਦੀ ਆ ਅਤੇ ਜਾਂ ਫਿਰ ਸਾਈਕਲੀ 'ਤੇ ਬਿਠਾਉਣਾ ਪੈਂਦਾ ਆ।
ਇੱਕ ਤਾਂ ਅਸੀਂ ਸਾਰੇ ਹੈ ਹੀ ਸਿਸਟਰਸ, ਉੱਤੋਂ ਅਸੀਂ ਤਿੰਨੋਂ ਹੈਂਡੀਕੈਪ, ਫਿਰ ਵੀ ਉਸ ਮਾਂ ਨੇ, ਤੁਹਾਨੂੰ ਪਤਾ ਦਿਲ 'ਤੇ ਤਾਂ ਬੀਤਦੀ ਆ ਕਿ ਜੇ ਮੇਰੇ ਬੱਚੇ, ਚਲੋ ਜੇ ਮੈਂ ਇਹ ਕਈ ਵਾਰ ਮੰਮੀ ਇੱਦਾਂ ਕਹਿੰਦੇ ਕੋਈ ਗੱਲ ਨਹੀਂ, ਧੀਆਂ ਪਰ ਸਹੀ ਹੁੰਦੀਆਂ, ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਇੱਦਾਂ ਤਿੰਨਾਂ ਨੂੰ ਸੰਭਾਲਣਾ। ਬਾਕੀ ਦੇਖੋ ਤੁਹਾਨੂੰ ਪਤਾ ਜੋ ਮਾਂ ਨੇ ਕਰਨਾ ਉਹ ਕੋਈ ਨਹੀਂ ਕਰ ਸਕਦਾ, ਚਾਹੇ ਲੱਖ ਆ ਕੋਈ ਵੀ।
ਮੰਮਾ ਨੇ ਇੰਨਾ ਟਾਈਮ ਸਾਨੂੰ ਸੰਭਾਲਿਆ, ਲੋਕਾਂ ਦੇ ਘਰਾਂ 'ਚ ਕੰਮ ਕੀਤਾ, ਇਕੱਲੇ ਜਾ ਕੇ ਕੰਮ ਕਰਕੇ ਆਉਂਦੇ ਆ, ਸਾਨੂੰ ਪੜ੍ਹਾ ਲਿਖਾ ਕੇ ਇੰਨੇ ਵੱਡੇ ਕਰ ਦਿੱਤਾ। ਅਸੀਂ ਵੀ ਚਾਹੁੰਦੇ ਹਾਂ ਅਸੀਂ ਮੰਮਾ ਦੀ ਹੈਲਪ ਕਰੀਏ, ਇਕੱਲੇ ਨਾ ਉਹਨਾਂ ਨੂੰ ਕੰਮ ਕਰਨਾ ਪਵੇ ਕੋਈ, ਪਰ ਅਸੀਂ ਹੈਂਡੀਕੈਪ ਹੋਣ ਦੇ ਕਾਰਨ ਅਸੀਂ ਕੁਛ ਨਹੀਂ ਕਰ ਸਕਦੇ। ਖਿਆਲ ਤਾਂ ਇਹੀ ਆ ਹਾਂ, ਸਾਡਾ ਵੀ ਦਿਲ ਕਰਦਾ ਹਾਂ ਸਾਡੀ ਮੈਰਿਜ ਹੋਵੇ, ਸਾਨੂੰ ਅਸੀਂ ਵੀ ਸਾਡਾ ਵੀ ਲਾਈਫ ਪਾਰਟਨਰ ਹੋਵੇ, ਹੈ ਨਾ। ਬਟ ਨਹੀਂ, ਕਾਫੀ ਗੱਲਾਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਨਹੀਂ ਦੱਸ ਸਕਦੇ।
ਕਦੀ ਐਂ ਵੀ ਸੋਚੀਦਾ ਕਿ ਚਲੋ ਅਸੀਂ ਬੈਠੇ ਹਾਂ, ਦੇਖਦੇ ਪਏ ਹਾਂ, ਸਾਡੇ ਤੋਂ ਰੱਬ ਨਾ ਕਰੇ, ਅੱਜ ਕੱਲ੍ਹ ਟਾਈਮ ਦਾ ਕੁਛ ਨਹੀਂ ਪਤਾ, ਇਹਨਾਂ ਤੋਂ ਪਹਿਲਾਂ ਸਾਨੂੰ ਕੁਛ ਹੋ ਜਾਵੇ ਜਾਂ ਮੰਮਾ ਹੈਗੇ ਸੰਭਾਲਣ ਵਾਲੇ, ਜੋ ਅਸੀਂ ਸਾਰੇ ਸੰਭਾਲਣ ਵਾਲੇ, ਸਾਨੂੰ ਕੁਛ ਵੀ ਹੋ ਜਾਂਦਾ, ਇਹਨਾਂ ਨੂੰ ਦੇਖਣ ਵਾਲਾ ਕੋਈ ਨਹੀਂ ਆ। ਬਾਕੀ ਮੈਮ ਤੁਹਾਨੂੰ ਪਤਾ ਜੋ ਘਰਦਿਆਂ ਨੇ ਦੇਖਣਾ ਉਹ ਕੋਈ ਵੀ ਨਹੀਂ ਦੇਖਦਾ, ਸਾਰੀ ਉਮਰ ਨਹੀਂ ਕੋਈ ਦੇਖਦਾ ਹੁੰਦਾ ਆ। ਬਟ ਮੇਰੀ ਮੈਰਿਜ ਹੋ ਗਈ, ਚਲੋ ਮੈਂ ਥੋੜ੍ਹਾ ਤੁਰਨ ਫਿਰਨ ਲੱਗ ਗਈ। ਤੁਹਾਨੂੰ ਪਤਾ ਜਿਹਨੇ ਮੈਰਿਜ ਕਰਾਉਣੀ ਉਹ ਵੀ ਇਹ ਦੇਖਦੇ ਆ ਕੁਛ ਕਰਨ ਜੋਗਾ ਤਾਂ ਹੋਵੇ। ਇਹ ਤਾਂ ਕੋਈ ਕੰਮ ਵੀ ਨਹੀਂ ਕਰ ਸਕਦੇ, ਆਪਣੇ ਆਪ ਰੋਟੀ ਵੀ ਨਹੀਂ ਚੱਕ ਕੇ ਖਾ ਸਕਦੇ ਔਰ ਕਿਤੇ ਜਾ ਵੀ ਨਹੀਂ ਸਕਦੇ ਹੈ ਨਾ। ਔਰ ਹੱਡੀਆਂ ਇਹਨਾਂ ਦੀਆਂ ਇੰਨੀਆਂ ਕਮਜ਼ੋਰ ਆ, ਕੋਈ ਜ਼ੋਰ ਦੀ ਪਕੜ ਲਏਗਾ ਹੱਡੀ ਟੁੱਟ ਜਾਏਗੀ। ਇਹ ਸਿਸਟਰ ਤਾਂ ਬੁਟੀਕ 'ਤੇ ਜਾਂਦੇ ਆ, ਤਰਪਾਈਆਂ ਕਰਦੇ ਆ, ਤਾਂ ਕਿ ਉੱਥੇ ਹੀ ਬੈਠ ਕੇ ਜਿੱਦਾਂ ਟੇਲਰ ਸੂਟ ਸਟਿਚ ਕਰਦੇ, ਤਰਪਾਈਆਂ ਕਰਦੇ। ਔਰ ਇਹ ਸਿਸਟਰ, ਅਸੀਂ ਦੋਨੋਂ ਸਿਸਟਰ ਨੇ ਮਿਲ ਕੇ ਕੋਸਮੈਟਿਕ ਦਾ ਸਟਾਰਟ ਕੀਤਾ ਜਿੱਦਾਂ। ਹਾਂਜੀ, ਅਸੀਂ ਫੁੱਟਪਾਥ 'ਤੇ ਹੀ ਲਗਾਉਂਦੇ ਹਾਂ, ਕੋਈ ਸ਼ੋਪ ਨਹੀਂ ਹੈ ਸਾਡੀ। ਵੈਸੇ ਮੈਂ ਘਰ ਦਾ ਸਾਰਾ ਕੰਮ ਕਰ ਲੈਂਦੀ, ਮੈਂ ਖਾਣਾ ਬਣਾ ਕੇ ਇਹਨਾਂ ਨੂੰ ਦੇ ਸਕਦੀ ਹਾਂ। ਕੁਛ ਇਹਨਾਂ ਨੂੰ ਵੈਸੇ ਚਾਹੀਦਾ, ਇਹਨਾਂ ਨੇ ਵਾਸ਼ਰੂਮ ਜਾਣਾ, ਵਾਸ਼ਰੂਮ 'ਚ ਕਿਸੇ ਚੀਜ਼ ਦੀ ਜ਼ਰੂਰਤ ਆ, ਮੈਂ ਚੱਕ ਕੇ ਫੜਾ ਦੇਣੀ ਆ। ਵੈਸੇ ਤਾਂ ਇੱਦਾਂ ਕਰਦੇ ਨਹੀਂ, ਅਸੀਂ ਸਾਰਾ ਕੁਛ ਥੱਲੇ ਇਹਨਾਂ ਦੇ ਹਿਸਾਬ ਨਾਲ ਰੱਖਿਆ ਵੀ ਇਹਨਾਂ ਨੂੰ ਜੋ ਵੀ ਲੋੜ ਹੋਵੇ ਆਪਣੇ ਆਪ ਚੱਕ ਲੈਣ। ਬਸ ਇਹ ਆ ਕਿ ਇਹ ਕਿਚਨ 'ਚ ਨਹੀਂ ਕੁਛ ਚੱਕ ਸਕਦੇ, ਜੇ ਕੋਈ ਨਾ ਘਰ ਹੋਵੇ ਪਾਣੀ ਵੀ ਨਹੀਂ ਚੱਕ ਕੇ ਪੀ ਸਕਦੇ, ਸੈਲਫ ਤੋਂ ਉੱਪਰੋਂ ਗਲਾਸ ਨਹੀਂ ਉਤਾਰ ਸਕਦੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵੀਨਾ ਮੈਮ।
ਓਕੇ, ਉਮਰ ਕਿੰਨੀ ਹੈ ਤੁਹਾਡੀ?
ਮੇਰੀ 32 ਈਅਰ।
ਓਕੇ, ਤੇ ਹਾਈਟ?
ਹਾਈਟ ਮੇਰੀ 3 ਫੁੱਟ 7 ਇੰਚ।
ਓਕੇ, ਤੇ ਤੁਹਾਡੇ ਤਿੰਨਾਂ ਦਾ ਰਿਸ਼ਤਾ ਕੀ ਹੈ?
ਇਹ ਮੇਰੀ ਦੋਨੋਂ ਸਿਸਟਰਸ ਹੈ। ਹਾਂਜੀ, ਇਹ ਵੱਡੇ ਨੇ, ਇਹ ਛੋਟੇ ਨੇ।
ਓਕੇ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਨੀਤਾ।
ਓਕੇ, ਤੁਹਾਡੀ ਉਮਰ ਕਿੰਨੀ ਹੈ?
35।
ਓਕੇ, ਤੇ ਤੁਹਾਡੀ?
ਮੇਰੀ 28।
ਤੇ ਨਾਮ ਤੁਹਾਡਾ?
ਰਣਜੀਤ ਕੌਰ।
ਹਾਈਟ ਕਿੰਨੀ ਹੈ ਤੁਹਾਡੇ ਦੋਨਾਂ ਦੀ?
ਮੇਰੀ ਤਾਂ 2.5 ਫੁੱਟ ਆ।
ਤੁਹਾਡੀ?
ਹਾਈਟ।
ਇਹਨਾਂ ਦੀ ਹਾਈਟ ਕਿੰਨੀ ਹੈ?
ਇਹਨਾਂ ਦੀ ਮੈਮ 2.5-3 ਹੀ ਹੋਏਗੀ, ਮਤਲਬ ਕਦੀ ਖੜੇ ਖੜੇ ਨਹੀਂ ਨਾ ਹੋ ਸਕਦੇ, ਕਦੇ ਐਸਟੀਮੇਟ ਲਗਾਇਆ ਵੀ ਨਹੀਂ, ਕਦੇ ਨਾਪਿਆ ਵੀ ਨਹੀਂ।
ਜੀ।
ਹਾਂਜੀ।
ਤੇ ਮੈਮ, ਜਿਵੇਂ ਤੁਹਾਡੀਆਂ ਤਿੰਨਾਂ ਦੀ ਹਾਈਟ ਛੋਟੀ ਹੈ ਨਾ, ਤੁਸੀਂ ਫਿਰ ਵੀ ਨਾਰਮਲ ਹੋ, ਤੁਰਦੇ ਫਿਰਦੇ, ਵਿਆਹ ਹੋ ਗਿਆ ਤੁਹਾਡਾ।
ਹਾਂਜੀ।
ਤੇ ਇਹ ਦੋਵੇਂ ਤੁਰ ਨਹੀਂ ਪਾਉਂਦੇ ਪ੍ਰੋਪਰ, ਹਨਾ, ਡਿਪੈਂਡ ਹੈ ਇੱਕ ਤਰ੍ਹਾਂ ਦਾ। ਤਾਂ ਇਹ ਲਾਈਫ ਦੇ ਵਿੱਚ ਕਿੰਨਾ ਕੁ ਸਟਰਗਲ ਕਰਦੇ ਪਏ ਨੇ?
ਹਾਂਜੀ। ਇਹ ਮੈਮ ਜਿੱਦਾਂ ਇਹਨਾਂ ਦੀ ਬੋਨਸ ਵਿੱਚ ਪ੍ਰੋਬਲਮ ਆ ਨਾ, ਬਾਏ ਬਰਥ ਪ੍ਰੋਬਲਮ ਆ ਇਹਨਾਂ ਨੂੰ। ਇਹ ਜਿੱਦਾਂ ਆਪਣੇ ਆਪ ਨਹੀਂ ਖੜੇ ਨਹੀਂ ਹੋ ਸਕਦੇ, ਉੱਚੀ ਕੁਰਸੀ ਆ, ਮੰਜੀ ਆ, ਉਹਦੇ 'ਤੇ ਚੜ੍ਹ ਨਹੀਂ ਸਕਦੇ, ਹੈ ਨਾ। ਇਹਨਾਂ ਨੂੰ ਕਾਫੀ ਪ੍ਰੋਬਲਮ ਹੈਗੀ ਆ। ਮੈਂ ਵੀ ਪਹਿਲਾਂ ਇੱਦਾਂ ਹੀ ਸੀ, ਮੇਰੇ ਓਪਰੇਟ ਹੋਏ ਆ।
ਤੁਸੀਂ ਵੀ ਪਹਿਲਾਂ ਐਵੇਂ ਸੀਗੇ?
ਹਾਂਜੀ।
ਤੁਹਾਡੇ ਆਪਰੇਟ ਹੋ ਕੇ ਤੁਸੀਂ ਠੀਕ ਹੋ ਗਏ ਹੋ?
ਹਾਂਜੀ, ਮੇਰੇ 8-9 ਓਪਰੇਟ ਹੋਏ ਆ, ਫਿਰ ਮੈਂ ਚੱਲਣ ਲੱਗੀ। ਮੇਰੇ ਰਾਡਸ ਪਏ ਹੋਏ ਲੈਗਸ ਵਿੱਚ।
ਓਕੇ।
ਹਾਂਜੀ।
ਠੀਕ ਹੈ, ਤੇ ਇਹ ਦੋਨੋਂ ਨਹੀਂ ਠੀਕ ਹੋ ਸਕਦੇ?
ਇਹਨਾਂ ਦਾ ਮੈਮ ਨਹੀਂ, ਵੈਸੇ ਜਿਹੜੇ ਡਾਕਟਰ ਨੇ ਮੇਰੇ ਓਪਰੇਟ ਕੀਤੇ, ਪਹਿਲਾਂ ਤਾਂ ਬਹੁਤ ਡਾਕਟਰਾਂ ਨੂੰ ਦਿਖਾਇਆ ਬਚਪਨ ਤੋਂ, ਤਾਂ ਮੰਮੀ ਨੇ ਕਾਫੀ ਡਾਕਟਰਸ ਨੂੰ ਦਿਖਾਇਆ, ਡਾਕਟਰਸ ਨੇ ਕਿਹਾ ਸੀ ਇਹਨਾਂ ਨੇ ਕਦੇ ਠੀਕ ਨਹੀਂ ਹੋਣਾ। ਬਟ ਫਿਰ ਮੈਨੂੰ ਇੱਕ ਡਾਕਟਰ jalandhar ਕਿਸੇ ਨੇ ਦੱਸਿਆ, ਮੇਰੇ ਸਕੂਲ ਟੀਚਰ ਨੇ, ਤੇ ਉਹਨਾਂ ਨੂੰ ਦਿਖਾਇਆ। ਉਹਨਾਂ ਨੇ ਮੇਰਾ ਤਾਂ ਕਹਿ ਦਿੱਤਾ ਸੀ ਕਿ ਠੀਕ ਹੋ ਜਾਊਗੇ, ਮੈਂ ਆਪਰੇਟ ਕਰੂੰਗਾ, ਚੱਲੇਗੀ। ਬਟ ਇਹਨਾਂ ਦਾ ਇਹ ਸਿਸਟਰ ਨੂੰ ਕਿਹਾ ਸੀ ਕਿ ਬਹੁਤ ਜ਼ਿਆਦਾ ਵੀਕ ਹੈ, ਆਪਰੇਟ ਬਰਦਾਸ਼ਤ ਨਹੀਂ ਕਰ ਸਕਦੇ, ਕੁਝ ਵੀ ਹੋ ਸਕਦਾ, ਅਸੀਂ ਗਰੰਟੀ ਨਹੀਂ ਲੈਂਦੇ। ਔਰ ਇਹਨਾਂ ਨੂੰ ਕਿਹਾ ਸੀ ਇਹਨਾਂ ਦੇ ਅਗਰ ਚੂਲੇ ਠੀਕ ਹੋਏ ਤੇ ਹੋ ਜਾਊਗਾ, ਅਗਰ ਨਹੀਂ ਠੀਕ ਹੋਏ ਟੈਸਟ ਕਰਾਂਗੇ। ਫਿਰ ਅਸੀਂ ਥੋੜ੍ਹਾ, ਤੁਹਾਨੂੰ ਪਤਾ ਫਾਈਨੈਂਸ਼ਲੀ ਪ੍ਰੋਬਲਮ, ਕਿਉਂਕਿ ਕਮਾਉਣ ਵਾਲਾ ਤਾਂ ਕੋਈ ਸਾਡੇ ਘਰ 'ਚ ਹੈ ਨਹੀਂ, ਮੰਮੀ ਸਿਰਫ ਇਕੱਲੇ। ਉਸ ਜਦੋਂ ਮਤਲਬ ਮੇਰੇ ਪਾਪਾ ਸੀ ਬਹੁਤ ਛੋਟੀ ਉਮਰ ਦੇ ਸੀ, ਅਸੀਂ ਨਹੀਂ ਦੇਖੇ, ਸਾਨੂੰ ਯਾਦ ਵੀ ਨਹੀਂ। ਮੈਂ ਤਾਂ 5-4 ਈਅਰ ਦੀ ਸੀ ਜਦੋਂ ਪਾਪਾ ਮੇਰੇ ਐਕਸਪਾਇਰ ਹੋਏ।
ਹੁਣ ਮੈਂ 32 ਦੀ ਹੋ ਗਈ ਹਾਂ ਅਤੇ ਸਾਰਾ ਕੁਛ ਮੇਰੇ ਮੰਮਾ ਨੇ ਫੇਸ ਕੀਤਾ ਇਕੱਲਿਆਂ, ਔਰ ਇਹ ਸਿਸਟਰ ਥੋੜ੍ਹੇ ਵੱਡੇ ਸੀਗੇ।
ਹੂੰ ਹੂੰ
ਔਰ ਫਿਰ ਮੰਮਾ ਨੇ ਸਾਨੂੰ ਪਾਲਿਆ ਵੀ, ਪੜ੍ਹਾਇਆ ਵੀ।
ਹੂੰ
ਇਕੱਲੀ ਇੱਕ ਲੇਡੀਜ਼ ਦੀ ਕਮਾਈ ਅਤੇ ਜੈਂਟਸ ਦੀ ਕਮਾਈ 'ਚ ਫਰਕ ਵੀ ਹੁੰਦਾ ਹੈ ਨਾ।
ਹੂੰ
ਫਿਰ ਮੰਮਾ ਨੇ ਮਤਲਬ ਇੰਨੇ 'ਚ ਸਾਨੂੰ ਪਾਲ ਹੀ ਲਿਆ, ਉਹੀ ਬਹੁਤ ਵੱਡੀ ਗੱਲ ਆ, ਕਿਉਂਕਿ ਅਸੀਂ ਫੋਰ ਸਿਸਟਰ ਹਾਂ।
ਹੂੰ
ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਇੱਕ ਲੇਡੀ ਇੱਕ ਬੱਚਾ ਨਹੀਂ ਸੰਭਾਲ ਸਕਦੀ। ਮੇਰੇ ਮੰਮਾ ਨੇ ਸਾਨੂੰ ਚਾਰਾਂ ਨੂੰ ਸੰਭਾਲਿਆ, ਔਰ ਇਹੋ ਜਿਹੀ ਕੰਡੀਸ਼ਨ 'ਚ ਅਸੀਂ ਤਿੰਨੋਂ ਸਿਸਟਰ, ਔਰ ਮੇਰੀ ਛੋਟੀ ਸਿਸਟਰ ਬਿਲਕੁਲ ਠੀਕ ਸੀ, ਉਹ ਤਾਂ ਮੇਰੇ ਤੋਂ ਵੀ ਉਸ ਟਾਈਮ ਛੋਟੀ ਸੀਗੀ।
ਹੂੰ ਹੂੰ
ਫਿਰ ਇਸ ਕਰਕੇ ਉਹ ਪੈਸਾ ਤਾਂ ਮੰਮੀ ਨੇ ਸਾਨੂੰ ਰੋਟੀ ਖਵਾਉਣ 'ਚ ਅਤੇ ਸਾਨੂੰ ਪੜ੍ਹਾਉਣ 'ਚ ਲਗਾਇਆ ਜੋ ਕਮਾਇਆ, ਅਤੇ ਓਪਰੇਟ ਕਿੱਥੋਂ ਕਰਾਉਣੇ ਸੀ।
ਹੂੰ। ਉਸ ਮਾਂ ਨੇ ਕਦੇ ਆਪਣਾ ਦੁੱਖ ਸਾਂਝਾ ਕੀਤਾ ਕਿ ਜਿਹਦੇ ਘਰ ਤਿੰਨ ਧੀਆਂ ਇਹੋ ਜਿਹੀਆਂ ਜੰਮੀਆਂ ਹੋਣ, ਜਿਨ੍ਹਾਂ ਦੀ ਮਤਲਬ ਕਿ ਅਪਾਹਜ ਹੋਣ ਤੇ ਇੱਕ ਬਾਅਦ ਵਿੱਚ ਠੀਕ ਹੋਏ ਹੋਣ, ਕਦੇ ਉਹਨਾਂ ਨੇ ਦੁੱਖ ਸਾਂਝਾ ਕੀਤਾ ਕਿ ਹਾਂ ਵੀ ਉਹਨਾਂ ਦੇ ਮਨ ਤੇ ਕੀ ਬੀਤੀ, ਉਹਨਾਂ ਨੂੰ ਸਮਾਜ ਦੇ ਕੋਲੋਂ ਕੀ ਕੁਝ ਸਹਿਣਾ ਪਿਆ?
ਹੁੰਦਾ ਤਾਂ ਮੈਮ ਹਰੇਕ, ਤੁਹਾਨੂੰ ਪਤਾ ਫੀਲ ਤਾਂ ਹੁੰਦਾ ਹੀ ਆ ਵੀ ਮੇਰੇ ਇੱਕ ਤਾਂ ਦੇਖੋ ਘਰ ਵਿੱਚ ਕੋਈ ਵੀ ਅੱਗੋਂ ਜਦੋਂ ਲੋਕ ਸਮਾਜ ਦੇ ਹਿਸਾਬ ਨਾਲ ਚੱਲੀਏ, ਲੋਕ ਕੁੜੀਆਂ ਨੂੰ ਤਾਂ ਕੁਛ ਵੀ ਨਹੀਂ ਸਮਝਦੇ।
ਹੂੰ ਹੂੰ
ਇੱਕ ਤਾਂ ਅਸੀਂ ਸਾਰੇ ਹੈ ਹੀ ਸਿਸਟਰਸ, ਉੱਤੋਂ ਅਸੀਂ ਤਿੰਨੋਂ ਹੈਂਡੀਕੈਪ, ਫਿਰ ਵੀ ਉਸ ਮਾਂ ਨੇ ਤੁਹਾਨੂੰ ਪਤਾ ਦਿਲ 'ਤੇ ਤਾਂ ਬੀਤਦੀ ਆ ਕਿ ਜੇ ਮੇਰੇ ਬੱਚੇ, ਚਲੋ ਜੇ ਮੈਂ ਇਹ ਕਈ ਵਾਰ ਮੰਮੀ ਇੱਦਾਂ ਕਹਿੰਦੇ ਕੋਈ ਗੱਲ ਨਹੀਂ, ਧੀਆਂ ਪਰ ਸਹੀ ਹੁੰਦੀਆਂ, ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਇੱਦਾਂ ਤਿੰਨਾਂ ਨੂੰ ਸੰਭਾਲਣਾ।
ਹੂੰ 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 ਹੂੰ
ਬਾਕੀ ਦੇਖੋ ਤੁਹਾਨੂੰ ਪਤਾ ਜੋ ਮਾਂ ਨੇ ਕਰਨਾ ਉਹ ਕੋਈ ਨਹੀਂ ਕਰ ਸਕਦਾ, ਚਾਹੇ ਲੱਖ ਆ ਕੋਈ ਵੀ।
ਬਿਲਕੁਲ। ਹੂੰ
ਪਰ ਮੰਮੀ ਲਈ ਇਕੱਲਿਆਂ, ਫਿਰ ਅਸੀਂ ਇੰਨੇ ਛੋਟੇ ਸੀ, ਮੰਮੀ ਸਾਨੂੰ ਵੀ ਸੰਭਾਲਦੇ ਸੀ, ਘਰ ਦਾ ਕੰਮ ਵੀ ਕਰਦੇ ਸੀ ਔਰ ਬਾਹਰ ਕਮਾਈ ਵੀ ਕਰਨ ਜਾਂਦੇ ਸੀ।
ਹੂੰ
ਪਹਿਲਾਂ ਮੰਮੀ ਸਟਿਚਿੰਗ ਕਰਦੇ ਸੀ, ਫਿਰ ਜਦੋਂ ਨਹੀਂ ਗੁਜ਼ਾਰਾ ਹੁੰਦਾ ਸੀ, ਮੰਮੀ ਬਾਹਰ ਲੋਕਾਂ ਦੇ ਘਰਾਂ 'ਚ ਕੰਮ ਕਰਦੇ ਸੀ, ਝਾੜੂ ਪੋਚੇ, ਬਰਤਨ, ਸਾਰਾ ਕੁਛ, ਕਿਉਂਕਿ ਉਹਨਾਂ ਨੇ ਟੈਨਸ਼ਨ ਸੀ ਕਿ ਮੇਰੀਆਂ ਬੇਟੀਆਂ ਮੈਂ ਪਾਲਣੀਆਂ।
ਹੂੰ। ਜੀ। ਤੇ ਜਦੋਂ ਮਾਂ ਲੋਕਾਂ ਦੇ ਘਰਾਂ 'ਚ ਕੰਮ ਕਰਨ ਜਾਂਦੇ ਸੀਗੇ ਹਨਾ, ਤੇ ਤੁਹਾਨੂੰ ਆਪਣੇ ਆਪ ਤੇ ਨਹੀਂ ਹੁੰਦਾ ਸੀਗਾ ਕਿ ਕਾਸ਼ ਅਸੀਂ ਸਹੀ ਹੁੰਦੇ, ਆਪਣੀ ਮਾਂ ਦਾ ਅਸੀਂ ਸਹਾਰਾ ਬਣਦੇ?
ਠੀਕ ਹੈ।
ਹਾਂਜੀ, ਹੁੰਦਾ ਹੈ ਕਿ ਅਸੀਂ ਵੀ ਮੰਮਾ ਨੇ ਇੰਨਾ ਟਾਈਮ ਸਾਨੂੰ ਸੰਭਾਲਿਆ, ਲੋਕਾਂ ਦੇ ਘਰਾਂ 'ਚ ਕੰਮ ਕੀਤਾ, ਇਕੱਲੇ ਜਾ ਕੇ ਕੰਮ ਕਰਕੇ ਆਉਂਦੇ ਆ, ਸਾਨੂੰ ਪੜ੍ਹਾ ਲਿਖਾ ਕੇ ਇੰਨੇ ਵੱਡੇ ਕਰ ਦਿੱਤਾ। ਅਸੀਂ ਵੀ ਚਾਹੁੰਦੇ ਹਾਂ ਅਸੀਂ ਮੰਮਾ ਦੀ ਹੈਲਪ ਕਰੀਏ, ਇਕੱਲੇ ਨਾ ਉਹਨਾਂ ਨੂੰ ਕੰਮ ਕਰਨਾ ਪਵੇ ਕੋਈ, ਪਰ ਅਸੀਂ ਹੈਂਡੀਕੈਪ ਹੋਣ ਦੇ ਕਾਰਨ ਅਸੀਂ ਕੁਛ ਨਹੀਂ ਕਰ ਸਕਦੇ।
ਹੂੰ ਹੂੰ
ਪਛਤਾਉਣ ਤੋਂ ਸਿਵਾਏ ਕੋਈ ਗੱਲ ਰਹਿ ਹੀ ਨਹੀਂ ਗਿਆ, ਪਛਤਾ ਹੀ ਸਕਦੇ, ਹੋਰ ਤਾਂ ਕੁਛ ਨਹੀਂ ਕਰ ਸਕਦੇ।
ਹੂੰ। ਤੁਹਾਡੀ ਇੱਕ ਭੈਣ ਠੀਕ ਹੋ ਗਈ ਨਾ ਆਪਰੇਸ਼ਨ ਤੋਂ ਬਾਅਦ, ਤੁਹਾਨੂੰ ਤਾਂ ਨਹੀਂ ਇਹ ਕੋਈ ਮਲਾਲ ਹੈਗਾ ਕਿ ਸਾਡਾ ਵੀ ਕਾਸ਼ ਆਪਰੇਸ਼ਨ ਹੋ ਪਾਉਂਦਾ, ਅਸੀਂ ਵੀ ਇਹਨਾਂ ਵਾਂਗੂ ਤੁਰ ਫਿਰ ਪਾਉਂਦੇ, ਸਾਡੀ ਵੀ ਜ਼ਿੰਦਗੀ ਅੱਗੇ ਸੋਹਣੀ ਹੁੰਦੀ, ਅਸੀਂ ਖੁਦ ਕਿਸੇ ਤੇ ਮਤਲਬ ਨਿਰਭਰ ਨਾ ਹੁੰਦੇ?
ਹਾਂਜੀ। ਹਾਂਜੀ, ਹੁੰਦਾ ਇੱਦਾਂ। ਕਾਫੀ ਵਾਰ ਸੋਚਦੇ ਕਿ ਮੇਰਾ ਵੀ ਆਪਰੇਸ਼ਨ ਹੋ ਜਾਵੇ, ਮੈਂ ਵੀ ਠੀਕ ਹੋ ਜਾਵਾਂ, ਬਟ ਵੀਕਨੈਸ ਦੇ ਕਰਕੇ ਨਹੀਂ, ਮੇਰੇ ਆਪਰੇਸ਼ਨ ਹੋਣੇ ਨਹੀਂ ਹੈਗੇ।
ਅੱਛਾ, ਹੋਣਾ ਹੀ ਨਹੀਂ ਹੈਗਾ।
ਹਾਂਜੀ।
ਠੀਕ ਹੈ, ਤੇ ਇਹਨਾਂ ਦਾ, ਤੁਹਾਡਾ ਮੈਮ ਕਿਉਂ ਨਹੀਂ ਆਪਰੇਸ਼ਨ ਹੋ ਰਿਹਾ?
ਇਹਨਾਂ ਨੂੰ ਮੈਮ ਥੋੜ੍ਹਾ ਜਿਹਾ ਉੱਚਾ ਸੁਣਦਾ ਆ।
ਅੱਛਾ, ਸੁਣਨ 'ਚ ਵੀ ਦਿੱਕਤ ਹੈ। ਤੁਸੀਂ ਜ਼ਰੂਰ ਦੱਸੋ ਇਹਨਾਂ ਬਾਰੇ।
ਹਾਂਜੀ, ਇਹਨਾਂ ਨੂੰ ਸੁਣਨ 'ਚ ਥੋੜ੍ਹੀ ਪ੍ਰੋਬਲਮ ਆ।
ਹੂੰ
ਇਹਨਾਂ ਦਾ ਵੀ ਮੈਮ ਸੇਮ ਹੀ ਪ੍ਰੋਬਲਮ ਆ, ਜਿੱਦਾਂ ਮੈਂ ਦੱਸਿਆ ਵੀ ਇਹਨਾਂ ਦੀ ਜਿੱਦਾਂ ਵੀਕਨੈਸ ਜ਼ਿਆਦਾ ਹੋਣ ਕਰਕੇ ਨਾ, ਅਤੇ ਡਾਕਟਰ ਨੇ ਕੋਈ ਐਡਾ ਰਿਸਕ ਨਹੀਂ ਲਿਆ।
ਹੂੰ
ਅਸੀਂ ਖੁਦ ਵੀ ਫਿਰ ਡਰ ਗਏ ਕਿ ਐਵੇਂ ਜੇ ਡਾਕਟਰ ਕਹਿ ਵੀ ਦਿੰਦੇ ਚਲੋ ਕੋਸ਼ਿਸ਼ ਕਰ ਲੈਂਦੇ, ਪਰ ਅਸੀਂ ਨਹੀਂ ਕਰਦੇ ਕਿ ਸਾਨੂੰ ਡਰ ਲੱਗਦਾ, ਜੋ ਵੀ ਆ ਹੈ ਤਾਂ ਆਪਣਾ ਹੀ, ਕੱਲ੍ਹ ਨੂੰ ਕੋਈ ਗੱਲ ਹੋ ਜਾਵੇ ਫਿਰ ਉਹ ਬਰਦਾਸ਼ਤ ਵੀ ਨਹੀਂ ਹੁੰਦੀ ਨਾ।
ਹੂੰ ਹੂੰ। ਜੀ, ਤੇ ਮਤਲਬ ਤੁਹਾਨੂੰ ਵੀ ਸੱਜਣ ਸਵਰਨ ਦਾ ਸ਼ੌਂਕ ਹੈ, ਜਿਵੇਂ ਤੁਸੀਂ ਦੇਖਿਆ, ਮੈਂ ਦੇਖਿਆ ਤੁਹਾਡੇ ਹੱਥਾਂ 'ਚ ਚੂੜੀਆਂ ਪਾਈਆਂ ਹੋਈਆਂ, ਨੇਲ ਪੇਂਟ ਲਾਈ ਹੋਈ, ਫਾਜ਼ਲਾਂ ਪਾਈਆਂ ਹੋਈਆਂ।
ਹਾਂਜੀ, ਬਹੁਤ ਸ਼ੌਂਕ ਆ।
ਅੱਛਾ, ਤੇ ਕੱਪੜੇ ਵਗੈਰਾ ਫਿਰ?
ਕੱਪੜੇ ਵਗੈਰਾ ਵੀ ਹਾਂਜੀ, ਦਿਲ ਕਰਦਾ ਵਧੀਆ ਵਧੀਆ ਪਾਈਏ, ਬਟ ਕੱਪੜੇ ਮਿਲਦੇ ਬਹੁਤ ਮੁਸ਼ਕਿਲ ਆ ਸਾਡੇ ਨਾਪ ਦੇ।
ਹੂੰ ਹੂੰ।
ਹਾਂਜੀ, ਨਾਲ।
ਨਾਲ ਜਾ ਕੇ ਲੈ ਕੇ ਆਉਣੇ ਪੈਂਦੇ ਆ। ਆਹ ਜਿਹੜੇ ਮੈਂ ਪਾਏ ਆ, ਇਹ ਮੈਂ ਨਾਲ ਜਾ ਕੇ ਲੈ ਕੇ ਆਉਂਦੀ ਇਹਨਾਂ ਦੇ।
ਅੱਛਾ, ਤੇ ਫਿਰ ਆਉਣ ਜਾਣ 'ਚ ਕਿੰਨੀਆਂ ਕੁ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਤੁਹਾਨੂੰ?
ਆਉਣ ਜਾਣ 'ਚ ਪ੍ਰੋਬਲਮ ਆਉਂਦੀ ਆ। ਅਸੀਂ ਬਾਈਕ 'ਤੇ ਜਾਂਦੇ ਹੁੰਦੇ ਹਾਂ ਅਸੀਂ।
ਅੱਛਾ, ਟਰਾਈ ਸਾਈਕਲ ਹੈ ਨਾ ਜਿਹੜੀ ਤੁਹਾਡੇ ਕੋਲ ਵੀ?
ਹਾਂਜੀ।
ਹਾਂਜੀ।
ਓਕੇ, ਠੀਕ ਹੈ। ਤੇ ਲੋਕ ਤੁਹਾਨੂੰ ਦੇਖ ਕੇ ਕੀ ਕਹਿੰਦੇ ਨੇ? ਕਿਉਂਕਿ ਸਾਡੇ ਸਮਾਜ ਦਾ ਨਜ਼ਰੀਆ ਬੇਸ਼ੱਕ ਅਸੀਂ ਕਿਤੇ ਨਾ ਕਿਤੇ ਪਹੁੰਚ ਚੁੱਕੇ ਹਾਂ, ਬਟ ਕਿਤੇ ਨਾ ਕਿਤੇ ਉਹਨਾਂ ਦਾ ਨਜ਼ਰੀਆ ਹਾਲੇ ਵੀ ਪਿਛੜੀ ਹੋਈ ਸੋਚ ਵਾਲਾ ਹੀ ਆ। ਲੋਕ ਹਾਲੇ ਵੀ ਜਿਹੜੇ ਅਪਾਹਜ ਹੁੰਦੇ ਨੇ ਜਾਂ ਉਹਨਾਂ ਦੀ ਸਰੀਰਕ ਬਣਤਰ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਜੇਕਰ ਪ੍ਰੋਬਲਮ ਹੁੰਦੀ ਤਾਂ ਮੁੜ ਮੁੜ ਕੇ ਵੇਖਦੇ ਹੋ। ਤੁਸੀਂ ਇਹ ਚੀਜ਼ਾਂ ਫੇਸ ਕੀਤੀਆਂ?
ਇੱਦਾਂ ਤਾਂ ਬਹੁਤ ਮੁਸ਼ਕਿਲ ਹੁੰਦੀ ਆ, ਫਿਰ ਦਿਲ ਨਹੀਂ ਵੀ ਨਹੀਂ ਕਰਦਾ ਬਾਹਰ ਜਾਣ ਨੂੰ ਜਦੋਂ ਲੋਕ ਇੱਦਾਂ ਕਰਦੇ ਆ। ਫਿਰ ਅਸੀਂ ਕਹਿੰਦੇ ਲੋਕ ਬੇਵਕੂਫ ਆ, ਉਹਨਾਂ ਦੇ ਵੀ ਤਾਂ ਬੱਚੇ ਹੈਗੇ ਹੀ ਆ।
ਹੂੰ ਹੂੰ
ਦੀਦੀ, ਅਸੀਂ ਤਾਂ ਫਿਰ ਵੀ ਚੱਲਦੇ ਫਿਰਦੇ ਹਾਂ, ਆਪਣਾ ਆਪ ਚੱਕੀ ਫਿਰਦੇ, ਕੰਮ ਕਾਰ ਕਰਦੇ ਹਾਂ।
ਹੂੰ
ਪਰ ਕਈ ਤਾਂ ਤੁਹਾਨੂੰ ਪਤਾ ਹੀ ਹੋਣਾ ਆ, ਨਾ ਉਹਨਾਂ ਨੂੰ ਰੋਟੀ ਖਾ ਹੁੰਦੀ ਆ, ਨਾ ਨਹਾ ਧੋ ਹੁੰਦਾ, ਬਾਹਰ ਅੰਦਰ ਵੀ ਨਹੀਂ ਜਾ ਹੁੰਦਾ, ਪਰ ਫਿਰ ਵੀ ਅਸੀਂ ਆਪਣਾ ਆਪ ਚੱਕੀ ਫਿਰਦੇ ਹਾਂ।
ਹੂੰ
ਅਸੀਂ ਮੰਮਾ ਨੂੰ ਕਦੀ ਇੱਦਾਂ ਕਿਹਾ ਨਹੀਂ ਵੀ ਸਾਨੂੰ ਨਲਾ ਦਿਉ ਜਾਂ ਸਾਨੂੰ ਕੁਛ ਕਰ ਦਿਉ।
ਹੂੰ।
ਨਾ, ਸਿਰਫ ਇੱਕ ਰੋਟੀ ਦੇਣੀ ਪੈਂਦੀ ਆ ਅਤੇ ਜਾਂ ਫਿਰ ਸਾਈਕਲੀ 'ਤੇ ਬਿਠਾਉਣਾ ਪੈਂਦਾ ਆ।
ਜੀ, ਤੇ ਮੈਮ ਤੁਸੀਂ ਦੱਸੋ ਕੀ ਕੀ ਚੀਜ਼ਾਂ ਤੁਸੀਂ ਫੇਸ ਕਰਦੇ ਹੋ ਜਦੋਂ ਬਾਹਰ ਨਿਕਲਦੇ ਹੋ ਸਮਾਜ 'ਚ?
ਫੇਸ ਜਦੋਂ ਜਾਂਦੇ ਆ ਕਿਤੇ ਵੀ, ਲੋਕੀ ਮੁੜ ਮੁੜ ਕੇ ਦੇਖਦੇ ਆ ਸਾਨੂੰ ਕਿ ਇਹ ਇੱਦਾਂ ਆ, ਹੈ ਨਾ, ਹੈਂਡੀਕੈਪ ਆ।
ਹੂੰ
ਮੰਦਰ ਗੁਰਦੁਆਰੇ ਕਿਤੇ ਵੀ ਜਾਂਦੇ ਆ, ਉੱਥੇ ਲੋਕੀ ਦੇਖਦੇ, ਲੋਕੀ ਮੱਥਾ ਟੇਕਣਾ ਦੀਦੀ ਭੁੱਲ ਜਾਂਦੇ ਆ, ਪਰ ਸਾਨੂੰ ਦੇਖਣਾ ਨਹੀਂ ਭੁੱਲਦੇ, ਖੜ੍ਹ ਖੜ੍ਹ ਦੇਖਣ ਆ ਜਾਂਦੇ ਆ। ਅਸੀਂ ਫਿਰ ਜਦੋਂ ਉਹਨਾਂ ਨੂੰ ਪੁੱਛੀਏ ਕੀ ਦੇਖਦੇ ਆ, ਅਸੀਂ ਵੀ ਤੁਹਾਡੇ ਵਰਗੇ ਹੀ ਹਾਂ, ਸਿਰਫ ਅਸੀਂ ਤੁਰ ਨਹੀਂ ਸਕਦੇ, ਹੈ ਤਾਂ ਅਸੀਂ ਤੁਹਾਡੇ ਵਰਗੇ ਹੀ ਹਾਂ। ਅਤੇ ਫੇਰ ਲੋਕੀ ਜਾਂਦੇ ਨੇ, ਤਾਂ ਜਿੰਨੀ ਦੇਰ ਉਹਨਾਂ ਨੂੰ ਕੋਈ ਕੁਐਸਚਨ ਨਾ ਕਰੋ ਉਨੀ ਦੇਰ ਉਹਨਾਂ ਨੇ ਜਾਣਾ ਹੀ ਨਹੀਂ, ਦੇਖਦੇ ਹੀ ਰਹਿੰਦੇ ਆ।
ਹੂੰ। ਜੀ।
ਹਾਂਜੀ।
ਹਾਲੇ ਵੀ ਕਿਤੇ ਨਾ ਕਿਤੇ ਇਹਨਾਂ ਦੇ ਹੌਸਲੇ ਬੁਲੰਦ ਨੇ ਨਾ, ਹਾਲੇ ਵੀ ਕੰਮ ਕਰਦੇ ਹੋ ਵੀ ਦੱਸੋ ਜ਼ਰੂਰ ਕੀ ਕੰਮ ਕਰਦੇ ਨੇ ਦੋਨੋਂ?
ਇਹ ਸਿਸਟਰ ਤੇ ਬੁਟੀਕ 'ਤੇ ਜਾਂਦੇ ਆ, ਤਰਪਾਈਆਂ ਕਰਦੇ ਆ, ਤਾਂ ਕਿ ਉੱਥੇ ਹੀ ਬੈਠ ਕੇ ਜਿੱਦਾਂ ਟੇਲਰ ਸੂਟ ਸਟਿਚ ਕਰਦੇ, ਤਰਪਾਈਆਂ ਕਰਦੇ।
ਹੂੰ
ਔਰ ਇਹ ਸਿਸਟਰ, ਅਸੀਂ ਦੋਨੋਂ ਸਿਸਟਰ ਨੇ ਮਿਲ ਕੇ ਕੋਸਮੈਟਿਕ ਦਾ ਸਟਾਰਟ ਕੀਤਾ ਜਿੱਦਾਂ, ਹਾਂਜੀ, ਅਸੀਂ ਫੁੱਟਪਾਥ 'ਤੇ ਹੀ ਲਗਾਉਂਦੇ ਹਾਂ, ਕੋਈ ਸ਼ੋਪ ਨਹੀਂ ਹੈ ਸਾਡੀ।
ਹੂੰ
ਅਸੀਂ ਉੱਥੇ ਹੀ ਬੈਠ ਕੇ ਜਿੱਦਾਂ ਲਗਾਉਂਦੇ ਕਿ ਚਲੋ ਕੋਈ ਘਰ ਬੈਠ ਕੇ ਵੀ ਕੀ ਕਰਨਾ ਆ। ਤੁਹਾਨੂੰ ਪਤਾ ਅੱਜ ਕੱਲ੍ਹ ਤਾਂ ਇੱਕ ਜਾਣੇ ਦੀ ਕਮਾਈ ਨਾਲ ਤਾਂ ਪੂਰਾ ਪਰਿਵਾਰ ਪਲਦਾ ਹੀ ਨਹੀਂ ਆ, ਕਿਉਂਕਿ ਮਹਿੰਗਾਈ ਇੰਨੀ ਜ਼ਿਆਦਾ ਹੋਈ। ਫਿਰ ਅਸੀਂ ਸੋਚਿਆ ਕੁਛ ਕਰੀਏ, ਕਿਉਂਕਿ ਜੋਬ ਵਗੈਰਾ ਤਾਂ ਸਾਨੂੰ ਮਿਲਦੀ ਨਹੀਂ।
ਹੂੰ
ਫਿਰ ਜਦੋਂ ਹਾਈਟ ਕਰਕੇ ਨਹੀਂ ਮਿਲਦੀ, ਚਾਹੇ ਜਿੰਨਾ ਮਰਜ਼ੀ ਪੜ੍ਹੇ ਲਿਖੇ ਹੋਈਏ, ਅਗਲੇ ਕਹਿੰਦੇ ਨਹੀਂ, ਹਾਈਟ ਬਹੁਤ ਛੋਟੀ। ਫਿਰ ਇਹ ਆਪਣੇ ਆਪ ਜੋਬ 'ਤੇ ਜਾ ਵੀ ਨਹੀਂ ਸਕਦੇ, ਕਿਉਂਕਿ ਇਹਨਾਂ ਦੀ ਤੁਸੀਂ ਦੇਖ ਹੀ ਰਹੇ ਆ ਕੰਡੀਸ਼ਨ।
ਹੂੰ ਹੂੰ
ਜੋਬ 'ਤੇ ਵੀ ਉੱਥੇ ਕੋਈ
ਅਸੀਂ ਇੱਥੋਂ ਭੇਜ ਦਾਂਗੇ ਅਤੇ ਉੱਥੇ ਕੌਣ ਉਤਾਰੇਗਾ?
ਹੂੰ
ਕੋਈ ਕਿਸੇ ਨੂੰ ਨਹੀਂ ਦੇਖਦਾ, ਆਪਣਾ ਸਾਰਾ ਆਪ ਹੀ ਕਰਨਾ ਪੈਂਦਾ।
ਤਾਰ ਹੁੰਦਾ।
ਇਸ ਲਈ ਮੈਂ ਸੋਚਿਆ ਕਿ ਚਲੋ ਆਪਾਂ ਕੰਮ ਸ਼ੁਰੂ ਕਰਦੇ ਔਰ ਇਹਨਾਂ ਨੂੰ ਨਾਲ ਸਿਸਟਰ ਨੂੰ, ਇਹ ਤਾਂ ਬੁਟੀਕ ਜਾਂਦੇ, ਇਹ ਘਰ ਹੀ ਸੀ, ਇਹਨਾਂ ਨੂੰ ਮੈਂ ਨਾਲ ਲੈ ਜਾਂਦੀ। ਅਸੀਂ ਦੋਨੋਂ ਸਿਸਟਰ ਬੈਠ ਕੇ ਪ੍ਰੋਡਕਟ ਸੇਲ ਕਰਦੇ।
ਓਕੇ, ਠੀਕ ਹੈ।
ਹਾਂਜੀ।
ਤੇ ਜਿਵੇਂ ਇਹਨਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਆਉਂਦੀ ਹੈ ਨਾ, ਇਨ ਕੇਸ ਪੇਰੈਂਟਸ ਚਲੇ ਜਾਣ, ਜਿਵੇਂ ਤੁਸੀਂ ਦੱਸਿਆ ਕਿ ਮੰਮਾ ਕਿਤੇ ਆਉਂਦੇ ਜਾਂਦੇ ਨਾ, ਕਿਤੇ ਕੰਮ ਪੈ ਜਾਣ, ਤੇ ਫਿਰ ਪਿੱਛੇ ਇਹਨਾਂ ਨੂੰ ਕਿਵੇਂ ਸਾਂਭਦੇ ਹੋ ਤੁਸੀਂ? ਤੁਸੀਂ ਇਹਨਾਂ ਨੂੰ ਚੱਕ ਲੈਂਦੇ ਹੋ ਆਪ?
ਨਹੀਂ ਮੈਮ, ਮੈਂ ਚੱਕ ਨਹੀਂ ਸਕਦੀ ਇਹਨਾਂ ਨੂੰ।
ਹੂੰ
ਵੈਸੇ ਮੈਂ ਘਰ ਦਾ ਸਾਰਾ ਕੰਮ ਕਰ ਲੈਂਦੀ, ਮੈਂ ਖਾਣਾ ਬਣਾ ਕੇ ਇਹਨਾਂ ਨੂੰ ਦੇ ਸਕਦੀ ਹਾਂ। ਕੁਛ ਇਹਨਾਂ ਨੂੰ ਵੈਸੇ ਚਾਹੀਦਾ, ਇਹਨਾਂ ਨੇ ਵਾਸ਼ਰੂਮ ਜਾਣਾ, ਵਾਸ਼ਰੂਮ 'ਚ ਕਿਸੇ ਚੀਜ਼ ਦੀ ਜ਼ਰੂਰਤ ਆ, ਮੈਂ ਚੱਕ ਕੇ ਫੜਾ ਦੇਣੀ ਆ।
ਹੂੰ
ਵੈਸੇ ਤਾਂ ਇੱਦਾਂ ਕਰਦੇ ਨਹੀਂ, ਅਸੀਂ ਸਾਰਾ ਕੁਛ ਥੱਲੇ ਇਹਨਾਂ ਦੇ ਹਿਸਾਬ ਨਾਲ ਰੱਖਿਆ ਵੀ ਇਹਨਾਂ ਨੂੰ ਜੋ ਵੀ ਲੋੜ ਹੋਵੇ ਆਪਣੇ ਆਪ ਚੱਕ ਲੈਣ।
ਹੂੰ ਹੂੰ
ਬਸ ਇਹ ਆ ਕਿ ਇਹ ਕਿਚਨ 'ਚ ਨਹੀਂ ਕੁਛ ਚੱਕ ਸਕਦੇ, ਜੇ ਕੋਈ ਨਾ ਘਰ ਹੋਵੇ, ਪਾਣੀ ਵੀ ਨਹੀਂ ਚੱਕ ਕੇ ਪੀ ਸਕਦੇ, ਸੈਲਫ ਤੋਂ ਉੱਪਰੋਂ ਗਲਾਸ ਨਹੀਂ ਉਤਾਰ ਸਕਦੇ, ਪਾਣੀ ਚੁੱਕ ਨਹੀਂ ਸਕਦੇ।
ਹੂੰ
ਅਤੇ ਫਿਰ ਬਸ ਉਹ ਸਾਰਾ ਕੁਛ ਮੈਂ ਕਰਦੀ ਹਾਂ, ਪਰ ਮੈਂ ਇਹਨਾਂ ਨੂੰ ਚੱਕ ਥਲ ਨਹੀਂ ਕਰ ਸਕਦੀ।
ਹੂੰ
ਹਾਂਜੀ, ਬੈੱਡ 'ਤੇ ਨਹੀਂ ਬਿਠਾ ਸਕਦੀ। ਅਸੀਂ ਕੋਲ ਛੋਟੇ ਛੋਟੇ ਫੱਟੀਆਂ ਰੱਖ ਕੇ ਉਹਨਾਂ ਤੋਂ ਚੜ੍ਹ ਜਾਂਦੇ ਆਪਣੇ ਆਪ।
ਹੂੰ।
ਹਾਂਜੀ।
ਤੇ ਤੁਸੀਂ ਪੜ੍ਹੇ ਕਿੰਨੇ ਹੋ?
10th।
ਅੱਛਾ, ਸਕੂਲ ਦੇ ਵਿੱਚ ਤਾਂ ਨੀ ਤੁਹਾਨੂੰ ਇਹ ਚੀਜ਼ਾਂ ਫੇਸ ਕਰਨੀਆਂ ਪਈਆਂ, ਪ੍ਰੋਬਲਮਸ ਇਹ ਜਿਹੀਆਂ?
ਮਤਲਬ ਹਾਂਜੀ, ਹੁੰਦਾ ਸੀ ਕਦੀ ਕਦੀ, ਜਿੱਦਾਂ ਵਾਸ਼ਰੂਮ ਵਗੈਰਾ ਜਾਣਾ, ਕਦੀ ਕਿਸੇ ਨੂੰ ਕਹਿਣਾ ਪੈਂਦਾ ਸੀ, ਕਦੀ ਕਿਸੇ ਨੂੰ ਲੈ ਕੇ ਨਹੀਂ ਜਾਂਦੇ ਹੁੰਦੇ ਸੀਗੇ।
ਹੂੰ
ਅਤੇ ਬਾਹਰ ਪੀਰੀਅਡ ਵਗੈਰਾ ਲੱਗਣੇ, ਉਦੋਂ ਵੀ ਨਹੀਂ ਬਾਹਰ ਲੈ ਕੇ ਜਾਣਾ। ਸਾਰੇ ਬੱਚਿਆਂ ਨੇ ਬਾਹਰ ਚਲ ਜਾਣਾ, ਮੈਂ ਇਕੱਲੀ ਅੰਦਰ ਬੈਠੀ ਰਹਿੰਦੀ ਹੁੰਦੀ ਸੀਗੀ।
ਹੂੰ।
ਹਾਂਜੀ, ਇੱਦਾਂ।
ਇਸੇ ਪ੍ਰੋਬਲਮ ਦੇ ਕਰਕੇ ਫਿਰ ਅੱਗੇ ਪੜ੍ਹਾਈ ਨਹੀਂ ਹੋਈ ਸਾਡੇ ਕੋਲ।
ਅੱਛਾ, ਤੁਸੀਂ ਕਿੰਨਾ ਪੜ੍ਹੇ ਹੋ?
ਮੈਂ 8 ਕਲਾਸ।
ਅੱਛਾ, ਤੁਸੀਂ 8ਵੀਂ ਪੜ੍ਹੇ ਹੋ, ਤੁਸੀਂ 10ਵੀਂ, ਤੁਸੀਂ?
ਮੈਂ ਵੀ 10th 'ਚ।
ਅੱਛਾ, 10th। ਇਹਨਾਂ ਨੂੰ ਸੋਚਿਆ ਨੀ ਅੱਗੇ ਪੜ੍ਹਾ ਦਈਏ ਕਿ ਸ਼ਾਇਦ ਪੜ੍ਹ ਲਿਖ ਕੇ ਕਿਸੇ ਵੱਡੇ ਮੁਕਾਮ ਤੇ ਪਹੁੰਚ ਜਾਣ?
ਸੋਚਣ ਨੂੰ ਤਾਂ ਮੈਮ ਬਹੁਤ ਕੁਛ ਸੋਚਦੇ ਆ, ਇੱਦਾਂ ਤਾਂ ਬੰਦਾ ਆਪਣੀ ਸੋਚਦਾ ਕਿ ਮੈਂ ਸਭ ਤੋਂ ਉੱਤੇ ਹੋ ਜਾ, ਹੈ ਨਾ। ਬਟ ਇਹ ਆ ਕਿ ਇਹਨਾਂ ਨੂੰ ਇੱਥੇ ਪਿੰਡ 'ਚ ਸਕੂਲ ਸੀਗਾ, ਮੰਮੀ ਸਕੂਲ ਚੱਕ ਕੇ, ਉਸ ਟਾਈਮ ਸਾਨੂੰ ਇਹ ਵਾਲੇ ਟਰਾਈਸਾਈਕਲ ਨਹੀਂ ਮਿਲੇ ਸੀਗੇ, ਬੈਟਰੀ ਵਾਲੇ ਹੁਣੇ ਮਿਲੇ ਸਾਨੂੰ।
ਹੂੰ
ਉਸ ਟਾਈਮ ਸਾਡੇ ਕੋਲ ਦੂਸਰੀ ਟਰਾਈਸਾਈਕਲ ਹੁੰਦੀ ਸੀ ਹੱਥ ਨਾਲ ਚਲਾਉਣ ਵਾਲੀ।
ਹੂੰ
ਉਹ ਵੀ ਇਹਨਾਂ ਦੀਆਂ ਦੇਖੋ ਬਾਹਾਂ ਤੁਸੀਂ ਦੇਖ ਰਹੇ ਹੋ ਨਾ, ਉਨੀਆਂ ਜ਼ਿਆਦਾ ਕੰਮ ਨਹੀਂ ਕਰਦੀਆਂ, ਆਪਣੇ ਆਪ ਨਹੀਂ ਚੱਲਦੀ ਸੀ।
ਹੂੰ
ਉੱਤੇ ਬਿਠਾ ਕੇ ਸਕੂਲ ਛੱਡ ਕੇ ਆਉਣਾ ਪੈਂਦਾ ਸੀ, ਮੰਮੀ ਛੱਡ ਕੇ ਵੀ ਆਉਂਦੇ ਸੀ, ਛੁੱਟੀ ਟਾਈਮ ਵਾਪਸ ਵੀ ਲੈ ਕੇ ਆਉਂਦੇ ਸੀਗੇ।
ਹੂੰ
ਫਿਰ ਜੇ ਉਸ ਹੁਣ ਪਿੰਡ ਤੋਂ ਬਾਹਰ ਜਦੋਂ ਸਕੂਲ ਹੋ ਜਾਂਦਾ, ਹੁਣ 10th ਤੱਕ ਸਕੂਲ ਸੀ, 10th ਤੱਕ ਤਾਂ ਇਹਨਾਂ ਨੇ ਸਟੱਡੀ ਕੀਤੀ, ਔਰ 10th ਤੋਂ ਬਾਅਦ ਜਦੋਂ ਕਿਤੇ ਜਾਣਾ ਫਿਰ ਕਿਹਨੇ ਛੱਡਣ ਜਾਣਾ?
ਹੂੰ।
ਇੱਕ ਫਿਰ ਮੰਮੀ ਨੇ ਤਾਂ ਆਪਣਾ ਕੰਮ ਵੀ ਕਰਨਾ, ਫਿਰ ਸਾਰਾ ਦਿਨ ਕੰਮ ਛੱਡ ਕੇ ਫਿਰ ਇਹਨਾਂ ਦੇ ਦੁਆਲੇ ਰਹਿਣਾ, ਕਿਉਂਕਿ ਇੰਨੀ ਦੂਰ ਜਾਣਾ, ਵਾਪਸ ਆਇਆ ਵੀ ਨਹੀਂ ਜਾਂਦਾ।
ਜੀ। ਹੂੰ।
ਫਿਰ ਇਸ ਕਰਕੇ ਅੱਗੋਂ ਸਟੱਡੀ ਨਹੀਂ ਕੀਤੀ ਕਿ ਨਹੀਂ ਬਹੁਤ ਮੁਸ਼ਕਿਲ ਹੁੰਦਾ।
ਹੂੰ।
ਹਾਂਜੀ।
ਤੇ ਮੈਮ, ਇਹਨਾਂ ਦੇ ਫਿਊਚਰ ਨੂੰ ਲੈ ਕੇ ਚਿੰਤਾ ਵੀ ਤੁਹਾਨੂੰ ਹੁੰਦੀ ਹੈ ਕਿ ਇਹਨਾਂ ਨੂੰ ਕੌਣ ਦੇਖੇਗਾ, ਜਾਂ ਜਿਵੇਂ ਤੁਸੀਂ ਵਿਆਹ ਕਰਵਾਇਆ, ਇਹਨਾਂ ਦਾ ਵੀ ਵਿਆਹ ਕਿਤੇ ਹੋ ਜਾਵੇ?
ਹਾਂਜੀ ਮੈਮ, ਚਿੰਤਾ ਤਾਂ ਬਹੁਤ ਹੁੰਦੀ ਆ।
ਹੂੰ
ਕਦੀ ਐਂ ਵੀ ਸੋਚੀਦਾ ਕਿ ਚਲੋ ਅਸੀਂ ਬੈਠੇ ਹਾਂ, ਦੇਖਦੇ ਪਏ ਹਾਂ, ਸਾਡੇ ਤੋਂ ਰੱਬ ਨਾ ਕਰੇ, ਅੱਜ ਕੱਲ੍ਹ ਟਾਈਮ ਦਾ ਕੁਛ ਨਹੀਂ ਪਤਾ, ਇਹਨਾਂ ਤੋਂ ਪਹਿਲਾਂ ਸਾਨੂੰ ਕੁਛ ਹੋ ਜਾਵੇ ਜਾਂ ਮੰਮਾ ਹੈਗੇ ਸੰਭਾਲਣ ਵਾਲੇ, ਜੋ ਅਸੀਂ ਸਾਰੇ ਸੰਭਾਲਣ ਵਾਲੇ, ਸਾਨੂੰ ਕੁਛ ਵੀ ਹੋ ਜਾਂਦਾ, ਇਹਨਾਂ ਨੂੰ ਦੇਖਣ ਵਾਲਾ ਕੋਈ ਨਹੀਂ ਆ।
ਹੂੰ ਹੂੰ ਹੂੰ
ਬਾਕੀ ਮੈਮ ਤੁਹਾਨੂੰ ਪਤਾ ਜੋ ਘਰਦਿਆਂ ਨੇ ਦੇਖਣਾ ਉਹ ਕੋਈ ਵੀ ਨਹੀਂ ਦੇਖਦਾ, ਸਾਰੀ ਉਮਰ ਨਹੀਂ ਕੋਈ ਦੇਖਦਾ ਹੁੰਦਾ ਆ।
ਹੂੰ
ਬਟ ਮੇਰੀ ਮੈਰਿਜ ਹੋ ਗਈ, ਚਲੋ ਮੈਂ ਥੋੜ੍ਹਾ ਤੁਰਨ ਫਿਰਨ ਲੱਗ ਗਈ। ਤੁਹਾਨੂੰ ਪਤਾ ਜਿਹਨੇ ਮੈਰਿਜ ਕਰਾਉਣੀ ਉਹ ਵੀ ਇਹ ਦੇਖਦੇ ਆ ਕੁਛ ਕਰਨ ਜੋਗਾ ਤਾਂ ਹੋਵੇ। ਇਹ ਤਾਂ ਕੋਈ ਕੰਮ ਵੀ ਨਹੀਂ ਕਰ ਸਕਦੇ, ਆਪਣੇ ਆਪ ਰੋਟੀ ਵੀ ਨਹੀਂ ਚੱਕ ਕੇ ਖਾ ਸਕਦੇ ਔਰ ਕਿਤੇ ਜਾ ਵੀ ਨਹੀਂ ਸਕਦੇ, ਹੈ ਨਾ। ਔਰ ਹੱਡੀਆਂ ਇਹਨਾਂ ਦੀਆਂ ਇੰਨੀਆਂ ਕਮਜ਼ੋਰ ਆ, ਕੋਈ ਜ਼ੋਰ ਦੀ ਪਕੜ ਲਏਗਾ ਹੱਡੀ ਟੁੱਟ ਜਾਏਗੀ। ਦਾ ਕੱਚ ਵੀ ਅਸੀਂ ਕਹਿ ਦਿੰਦੇ ਮਜ਼ਬੂਤ ਹੁੰਦਾ, ਕੱਚ ਤੋਂ ਵੀ ਕੱਚੀ, ਝਾੜੂ ਦੇ ਤੀਲੇ ਵਾਂਗੂ ਕੱਚੀ ਹੱਡੀ ਆ।
ਓਕੇ। ਓਕੇ।
ਹਾਂਜੀ।
ਤੇ ਮੈਮ, ਤੁਹਾਡੇ ਮਨ ਦੇ ਵਿੱਚ ਨਹੀਂ ਇਹ ਖਿਆਲ ਆਉਂਦਾ ਕਿ ਸਾਡਾ ਵੀ ਵਿਆਹ ਹੁੰਦਾ, ਅਸੀਂ ਵੀ ਆਪਣੇ ਘਰ ਜਾਂਦੇ, ਅਸੀਂ ਵੀ ਆਪਣੇ ਘਰਾਂ ਵਾਲੇ ਹੁੰਦੇ, ਕਿ ਸਾਡਾ ਵੀ ਕੋਈ ਲਾਈਫ ਪਾਰਟਨਰ ਹੁੰਦਾ, ਇਹੋ ਜਿਹੀਆਂ ਚੀਜ਼ਾਂ ਚੱਲਦੀਆਂ ਨੇ ਤੁਹਾਡੇ ਦਿਮਾਗ ਦੇ ਵਿੱਚ?
ਚੱਲਦੀਆਂ, ਚਲੋ ਚੱਲਦੀਆਂ ਆ, ਬਟ ਕੀ ਕਰੀਏ ਹੁਣ ਦੀਦੀ, ਸਾਰੀ ਕੰਡੀਸ਼ਨ ਹੀ ਇੱਦਾਂ ਦੀ ਆ ਹੈਂਡੀਕੈਪ ਦੇ ਕਰਕੇ ਸਾਡੇ ਨਾਲ ਮੈਰਿਜ ਨਹੀਂ ਕਰਵਾਉਣੀ ਨਾ ਕਿਸੇ ਨੇ।
ਗਿਲਾ ਸ਼ਿਕਵਾ ਤਾਂ ਨਹੀਂ ਹੁੰਦਾ ਜ਼ਿੰਦਗੀ ਤੋਂ, ਪਰਮਾਤਮਾ ਤੋਂ, ਕਿ ਸਾਨੂੰ ਇਦਾਂ ਦਾ ਕਿਉਂ ਬਣਾ ਕੇ ਭੇਜਿਆ?
ਨਹੀਂ। ਕਦੀ ਕਦੀ ਇੱਦਾਂ ਦੇ ਹਾਲਾਤ ਹੋ ਜਾਂਦੇ, ਹਾਂਜੀ, ਹੁੰਦਾ ਆ ਕਿ ਅਸੀਂ ਵੀ ਤੁਰ ਫਿਰ ਸਕਦੇ, ਅਸੀਂ ਦੂਸਰੇ ਬੈਂਡ ਨਾ ਹੁੰਦੇ, ਬਟ ਕੀ ਕਰੀਏ ਦੀਦੀ, ਹੁਣ ਹੈ ਹੀ ਆ, ਰੱਬ ਨੇ ਬਣਾ ਕੇ ਇੱਦਾਂ ਦੇ ਭੇਜਿਆ।
ਹੂੰ। ਤੁਹਾਨੂੰ ਵੀ ਇਹ ਚੀਜ਼ਾਂ ਸਮਾਜ 'ਚ ਫੇਸ ਕਰਨੀਆਂ ਪੈਂਦੀਆਂ, ਤੁਹਾਡੇ ਪੇਰੈਂਟਸ ਨੂੰ ਵੀ ਕਰਨੀਆਂ ਪੈਂਦੀਆਂ।
ਹਾਂਜੀ, ਬਹੁਤ ਕਰਨੀਆਂ ਪੈਂਦੀਆਂ। ਮੰਮਾ ਤਾਂ ਅੱਜ ਤੱਕ ਕਰਦੇ ਆ ਰਹੇ ਆ, ਉਹਨਾਂ ਦੇ ਨਾਲ ਅਸੀਂ ਵੀ ਕਰਦੇ ਹਾਂ, ਪਰ ਕੀ ਕਰੀਏ ਹੁਣ।
ਭਾਵੁਕ ਹੋ ਰਹੇ ਹੋ ਕਿਸ ਚੀਜ਼ ਨੂੰ ਲੈ ਕੇ?
ਬਸ ਇਹੀ ਕਿ ਇਕੱਲੇ ਆ, ਪਤਾ ਨਹੀਂ ਟਾਈਮ ਕਿੱਦਾਂ ਦਾ ਆਉਣਾ, ਆਉਣ ਵਾਲੇ ਟਾਈਮ 'ਚ ਅਸੀਂ ਘਰੇ ਇਕੱਲੇ ਰਹਿ ਜਾਣਾ।
ਇਹ ਚੀਜ਼ਾਂ ਤੁਹਾਨੂੰ ਮਤਲਬ ਸਤਾਉਂਦੀਆਂ ਨਾ?
ਹਾਂਜੀ।
ਤੇ ਤੁਹਾਨੂੰ ਨੀ ਮੈਮ ਇਸ ਗੱਲ ਨੂੰ ਲੈ ਕੇ ਚਿੰਤਾ ਹੁੰਦੀ ਜਦੋਂ ਅੱਖਾਂ ਭਰਦੇ ਪਏ ਨੇ ਇਹ ਚੀਜ਼ ਨੂੰ ਲੈ ਕੇ?
ਹੁੰਦਾ ਹੀ ਆ ਮੈਮ, ਇੱਦਾਂ ਸੋਚੀਦਾ ਹੀ ਆ ਵੀ ਕੁਛ ਹੋ ਜਾਵੇ, ਕੌਣ ਇਹਨਾਂ ਨੂੰ ਦੇਖੇਗਾ। ਜਦੋਂ ਤੱਕ ਮੈਮ ਅਸੀਂ ਹੈਗੇ ਹਾਂ, ਚਾਹੇ ਸਾਨੂੰ ਕੁਛ ਵੀ ਹੋ ਜਾਏ, ਅਸੀਂ ਚਾਹੇ ਸਾਡੇ 'ਤੇ ਬੁਢਾਪਾ ਵੀ ਆ ਜਾਵੇ, ਅਸੀਂ ਇਹਨਾਂ ਨੂੰ ਸੰਭਾਲਾਂਗੇ, ਅਸੀਂ ਇਹਨਾਂ ਨੂੰ ਇਕੱਲੇ ਨਹੀਂ ਛੱਡਦੇ।
ਹੂੰ
ਬਾਕੀ ਜਿਹੜੇ ਦੇਖਣ ਵਾਲੇ, ਤੁਹਾਨੂੰ ਪਤਾ ਮਜ਼ਾਕ ਉਡਾਉਣ ਵਾਲਿਆਂ ਨੇ ਤਾਂ ਉਡਾਈ ਜਾਣਾ। ਇਹ ਅਸੀਂ ਆਪਣੇ ਘਰ 'ਚ ਕਰਦੇ ਪਏ ਹਾਂ, ਕਿੱਦਾਂ ਰਹਿੰਦੇ ਪਏ ਸਾਨੂੰ ਹੀ ਪਤਾ, ਅਸੀਂ ਇਹਨਾਂ ਨਾਲ ਕਿੱਦਾਂ ਹੈਂਡਲ ਕਰਦੇ ਪਏ ਹਾਂ।
ਹੂੰ। ਮੈਂ ਮੈਮ, ਤੁਸੀਂ ਕਾਫੀ ਭਾਵੁਕ ਹੁੰਦੇ ਪਏ, ਤੁਸੀਂ ਦੱਸੋ ਕੀ ਚੱਲ ਰਿਹਾ ਮਨ ਦੇ ਵਿੱਚ, ਕੀ ਖਿਆਲ ਨੇ ਜਿਹੜੇ ਤੁਹਾਨੂੰ ਇੰਨੇ ਜ਼ਿਆਦਾ ਸਤਾਉਂਦੇ ਪਏ ਨੇ?
ਬਾਕੀ
ਖਿਆਲ ਤਾਂ ਇਹੀ ਆ ਸਰ, ਹਾਂ ਸਾਡਾ ਵੀ ਦਿਲ ਕਰਦਾ ਹਾਂ ਸਾਡੀ ਮੈਰਿਜ ਹੋਵੇ, ਅਸੀਂ ਵੀ ਸਾਡਾ ਵੀ ਲਾਈਫ ਪਾਰਟਨਰ ਹੋਵੇ ਹੈ ਨਾ, ਬਟ ਨਹੀਂ, ਕਾਫੀ ਗੱਲਾਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਨਹੀਂ ਦੱਸ ਸਕਦੇ।
ਜ਼ਰੂਰ ਦੱਸੋ ਜੇ ਤੁਹਾਨੂੰ ਅੱਜ ਮੌਕਾ ਮਿਲਿਆ ਤਾਂ ਜ਼ਰੂਰ ਉਹ ਦਿਲ ਦੀਆਂ ਗੱਲਾਂ ਸਾਂਝੀਆਂ ਕਰੋ, ਕਿਉਂਕਿ ਕਈ ਵਾਰ ਇਹੋ ਜਿਹਾ ਹੁੰਦਾ ਕਿ ਤੁਹਾਨੂੰ ਲੋਕ ਫਾਈਂਡ ਕਰ ਲੈਣ ਸ਼ਾਇਦ ਇਸ ਦੇ ਵੀਡੀਓ ਦੇ ਜ਼ਰੀਏ, ਤੁਹਾਨੂੰ ਕੋਈ ਚੰਗਾ ਮਿਲ ਜਾਵੇ ਹਮਸਫਰ।
ਮਿਲ ਜਵੇ ਤਾਂ ਵਧੀਆ ਗੱਲ ਹੀ ਆ, ਕਿੰਨੀ ਦੇਰ ਅਸੀਂ ਇਕੱਲੇ ਰਵਾਂਗੇ। ਅਸੀਂ ਚਾਹੁੰਦੇ ਹਾਂ ਮੰਮਾ ਨੂੰ ਵੀ ਸੁੱਖ ਸਹਾਰਾ ਮਿਲੇ, ਠੀਕ ਆ। ਮੇਰੀਆਂ ਦੋ ਸਿਸਟਰ ਦੀ ਮੈਰਿਜ ਹੋਈ ਆ, ਚਲੋ ਉਹ ਤਾਂ ਹੈ ਹੀ ਆ ਨਾ, ਆਪਣੇ ਘਰ ਸੁਖੀ ਆ, ਬਟ ਅਸੀਂ ਵੀ ਚਾਹੁੰਦੇ ਹਾਂ, ਹਾਂ ਸਾਡੇ ਨਾਲ ਵੀ ਕੋਈ ਮੈਰਿਜ ਕਰਵਾ ਲਵੇ, ਅਸੀਂ ਵੀ ਕਿਸੇ 'ਤੇ ਡਿਪੈਂਡ ਨਾ ਰਹੀਏ।
ਹੂੰ
ਹਜੇ ਤਾਂ ਮੰਮਾ ਹੁਣਾਂ 'ਤੇ ਡਿਪੈਂਡ ਆ, ਇਹਨਾਂ 'ਤੇ ਡਿਪੈਂਡ ਆ, ਦੀਦੀ ਉਹਨਾਂ 'ਤੇ, ਬਟ ਅਸੀਂ ਚਾਹੁੰਦੇ ਕਿੰਨੀ ਦੇਰ ਇਹਨਾਂ 'ਤੇ ਵੀ ਕਿੰਨੀ ਦੇਰ ਡਿਪੈਂਡ ਰਵਾਂਗੇ।
ਹੂੰ ਹੂੰ
ਕੋਈ ਆਪਣੇ ਨਾਲ ਦਾ ਹੋਵੇ, ਅਸੀਂ ਉਹਨੂੰ ਕਈ ਵਾਰ ਹੁੰਦਾ ਕਿ ਆਪਾਂ ਦੀਦੀ ਉਹਨਾਂ ਨੂੰ ਵੀ ਨਹੀਂ ਗੱਲ ਦੱਸ ਸਕਦੇ, ਮੰਮਾ ਨੂੰ ਵੀ ਨਹੀਂ ਦੱਸ ਸਕਦੇ, ਆਪਣੇ ਲਾਈਫ ਪਾਰਟਨਰ ਤਾਂ ਕਈ ਗੱਲਾਂ ਹੁੰਦੀਆਂ ਆਪਾਂ ਸਾਰੀ ਗੱਲ ਉਹਨਾਂ ਨਾਲ ਕਰ ਸਕਦੇ ਹਾਂ ਨਾ।
ਹੂੰ
ਇੱਦਾਂ ਦੀਆਂ ਗੱਲਾਂ ਸੋਚ ਕੇ ਹੁੰਦਾ ਕਿ ਹਾਂ ਸਾਡੇ ਨਾਲ ਵੀ ਸਾਡਾ ਲਾਈਫ ਪਾਰਟਨਰ ਹੁੰਦਾ, ਬਟ ਨਹੀਂ।
ਹੂੰ। ਤੇ ਮੈਮ, ਜੇਕਰ ਕੋਈ ਚੰਗਾ ਹਮਸਫਰ ਇਹਨਾਂ ਨੂੰ ਮਿਲਦਾ, ਤੁਸੀਂ ਇਹਨਾਂ ਦਾ ਵਿਆਹ ਕਰ ਦੋਗੇ?
ਮੈਮ, ਉਹ ਤਾਂ ਚਲੋ ਮੈਰਿਜ ਕਰਨ 'ਚ ਪ੍ਰੋਬਲਮ ਨਹੀਂ, ਬਟ ਇਹਨਾਂ ਦੀ ਜੋ ਪ੍ਰੋਬਲਮ ਆ ਨਾ ਵੀ ਇਹਨਾਂ ਨੂੰ ਚੱਕਣਾ ਥਲਣਾ, ਉਹ ਸਾਰੀ ਪ੍ਰੋਬਲਮ ਆ। ਅਗਰ ਕੋਈ ਕਹੇਗਾ ਮੈਂ ਸਾਰਾ ਕੁਛ ਕਰ ਸੰਭਾਲ ਸਕਦਾ, ਲਾਈਕ ਜਿੱਦਾਂ ਇਹਨਾਂ ਦੀ ਹੱਡੀਆਂ ਟੁੱਟ ਜਾਂਦੀਆਂ, ਇਹਨਾਂ ਨੂੰ ਵਾਸ਼ਰੂਮ ਕਰਵਾਉਣਾ ਵੀ ਬਹੁਤ ਮੁਸ਼ਕਿਲ ਹੋ ਜਾਂਦਾ।
ਹੂੰ ਹੂੰ
ਇਹਨਾਂ ਨੂੰ ਮਾੜਾ ਜਿਹਾ ਅਸੀਂ ਬੈੱਡ ਤੋਂ ਖਿਸਕਾ ਵੀ ਨਹੀਂ ਸਕਦੇ, ਜਿੱਥੇ ਬੈਠੇ ਉੱਥੇ ਹੀ ਬੈਠੇ। ਵਾਸ਼ਰੂਮ ਕਰਾਉਣਾ ਇੰਨਾ ਜ਼ਿਆਦਾ ਮੁਸ਼ਕਿਲ ਹੁੰਦਾ ਵੀ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ।
ਹੂੰ
ਸਾਰੇ ਮੁਹੱਲੇ ਨੂੰ ਪਤਾ, ਇੰਨਾ ਰੋਂਦੀਆਂ ਹੁੰਦੀਆਂ, ਸਾਰਾ ਮੁਹੱਲਾ ਸੁਣਦਾ ਹੁੰਦਾ ਇੰਨਾ ਉੱਚੀ ਕਿ ਉਹਨਾਂ ਨੂੰ ਕੋਈ ਤਕਲੀਫ ਹੋ ਰਹੀ ਆ। ਇਹ ਸਭ ਕੁਛ ਨਹੀਂ ਨਾ ਕੋਈ ਕਰ ਸਕਦਾ। ਅਗਰ ਕੋਈ ਕਵੇ ਮੈਂ ਸਭ ਕੁਛ ਕਰਨ ਲਈ ਤਿਆਰ, ਕਿਉਂਕਿ ਕਹਿੰਦੇ ਬਹੁਤ ਆ।
ਹੂੰ
ਤੁਹਾਨੂੰ ਪਤਾ ਮੈਮ, ਹਰ ਬੰਦੇ ਦੀ ਇਹ ਲਾਈਫ ਦਾ ਐਕਸਪੀਰੀਅੰਸ ਆ, ਜਦੋਂ ਮੈਰਿਜ ਕਰਾਉਣੀ ਹੁੰਦੀ ਉਦੋਂ ਬਹੁਤ ਕੁਛ ਕਹਿੰਦੇ ਆ, ਜਦੋਂ ਮੈਰਿਜ ਹੋ ਜਾਂਦੀ ਆ ਉਸ ਤੋਂ ਬਾਅਦ ਬਹੁਤ ਕੁਛ ਜਦੋਂ ਵਿੱਚ ਰਹਿ ਕੇ ਦੇਖਣਾ ਪੈਂਦਾ ਨਾ, ਫਿਰ ਪਤਾ ਲੱਗਦਾ ਅੰਦਰੋਂ ਬੰਦਾ ਹੈ ਕੀ ਆ।
ਹੂੰ ਹੂੰ ਜੀ।
ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਇਹਨਾਂ ਦੀ ਲਾਈਫ ਨੂੰ ਲੈ ਕੇ ਅਸੀਂ ਕੋਈ ਰਿਸਕ ਲਈਏ। ਜੋ ਕੇਅਰ ਸਾਨੂੰ ਲੱਗਦਾ ਅਸੀਂ ਕਰ ਸਕਦੇ, ਉਹ ਕੋਈ ਨਹੀਂ ਕਰ ਸਕਦਾ।
ਹੂੰ।
ਹਾਂਜੀ।
ਤੇ ਮੈਮ, ਇਹਨਾਂ ਨਾਲ ਸੈਟੀਸਫਾਈਡ ਹੋ ਜਿਹੜਾ ਇਹ ਕਹਿੰਦੇ ਪਏ ਆ?
ਹਾਂਜੀ, ਉਹ ਤਾਂ ਹੈ।
ਹੂੰ। ਹਾਲੇ ਵੀ ਅੱਖਾਂ ਭਰਦੀਆਂ ਪਈਆਂ, ਹਾਲੇ ਵੀ ਹੈ ਕੁਝ ਮਨ ਦੇ ਵਿੱਚ, ਜ਼ਰੂਰ ਸਾਂਝਾ ਕਰੋ।
ਨਹੀਂ ਨਹੀਂ, ਬਸ।
ਤੁਹਾਡਾ ਨਹੀਂ ਮਨ ਕਰਦਾ ਕਿ ਤੁਹਾਡਾ ਵੀ ਵਿਆਹ ਹੋਵੇ, ਤੁਸੀਂ ਵੀ ਜਾਓ ਆਪਣੇ ਘਰੇ?
ਸੁਪਨੇ ਤਾਂ ਬਹੁਤ ਆ ਦੀਦੀ, ਕੀ ਦੱਸੀਏ।
ਕੀ ਕੀ ਸੁਪਨੇ ਆ? ਸੁਪਨੇ ਦੱਸੋ ਅੱਜ ਤੋਂ।
ਇਹਨਾਂ ਦਾ ਬਹੁਤ ਦੱਸਦਾ, ਉਹੀ ਮੇਰਾ ਸੁਪਨਾ ਜੋ ਇਹਨਾਂ ਦਾ ਸੁਪਨਾ ਹੈ।
ਅੱਛਾ, ਹੋਰ ਕੀ ਕੀ ਨੇ, ਕੀ ਹਾਸਲ ਕਰਨਾ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚ, ਕੀ ਕਰਨਾ ਚਾਹੁੰਦੇ ਹੋ?
ਹੂੰ।
ਇਹ ਕਦੇ ਤੁਹਾਡੇ ਨਾਲ ਸਾਂਝਾ ਕਰਦੇ ਆ ਆਪਣਾ ਡ੍ਰੀਮ ਕਿ ਅਸੀਂ ਆਹ ਕਰਨਾ ਚਾਹੁੰਦੇ ਆ?
ਨਹੀਂ ਮੈਮ।
ਨਹੀਂ ਕਰਦੇ?
ਨਹੀਂ, ਹਜੇ ਅਸੀਂ ਇਹ ਸਿਸਟਰ ਨਾਲ ਗੱਲਬਾਤ ਵੀ ਕਰ ਲਈਦੀ ਹਰ ਤਰ੍ਹਾਂ ਦੀ। ਇਹ ਥੋੜ੍ਹੇ ਜਿਹੇ ਨੇ, ਜਿੱਦਾਂ ਮਤਲਬ ਕਹਿ ਲਓ ਕਿ ਇਹ ਬੈਠ ਬੈਠ ਕੇ ਹੀ ਥੋੜ੍ਹਾ ਇਹਨਾਂ ਦਾ ਨੇਚਰ ਵੀ ਇੱਦਾਂ ਹੋ ਗਿਆ, ਥੋੜ੍ਹਾ ਰੂਡਲੀ। ਥੋੜ੍ਹਾ ਆਪਾਂ ਇਹਨਾਂ ਨੂੰ ਕੋਈ ਹਾਸੇ 'ਚ ਵੀ ਗੱਲ ਕਹਿ ਦਈਏ, ਇਹਨਾਂ ਨੂੰ ਐਂ ਲੱਗਦਾ ਪਤਾ ਨਹੀਂ ਕਿਉਂ ਕਹਿ ਦਿੱਤੀ ਮੈਨੂੰ, ਇਹ ਥੋੜ੍ਹਾ ਨਾਰਾਜ਼ ਹੋ ਜਾਂਦੇ ਆ। ਇਸ ਲਈ ਇਹ ਆਪਣੇ ਦਿਲ ਦੀ ਗੱਲ ਕਦੇ ਨਹੀਂ ਸ਼ੇਅਰ ਕਰਦੇ।
ਹੂੰ। ਜਿਹੜਾ ਇਨਸਾਨ ਦਿਲ ਦੀ ਗੱਲ ਨਹੀਂ ਸ਼ੇਅਰ ਕਰਦਾ, ਉਹਦੇ ਮਨ 'ਚ ਬਹੁਤ ਕੁਝ ਚੱਲਦਾ ਹੁੰਦਾ ਹਨਾ।
ਹਾਂਜੀ ਹਾਂਜੀ।
ਕਦੇ ਇਹਨਾਂ ਦੇ ਹਾਵ ਭਾਵ ਜਾਂ ਇਹਨਾਂ ਦੇ ਹਰਕਤਾਂ ਤੋਂ ਕੁਛ ਏਦਾਂ ਲੱਗਿਆ ਹੋਵੇ ਕਿ ਇਹਨਾਂ ਦਾ ਕੁਛ ਹੋਵੇ ਡ੍ਰੀਮ ਜਾਂ ਕੁਛ ਕਰਨਾ ਚਾਹੁੰਦੇ ਹੋਣ ਜਾਂ?
ਇੱਦਾਂ ਮੈਮ ਇਹਨਾਂ ਨੂੰ ਐਂ ਹੈਗਾ ਵੀ ਜਦੋਂ ਕਿਤੇ ਘੁੰਮਣ ਫਿਰਨ ਅਸੀਂ ਜਾਂਦੇ, ਜਿੱਦਾਂ ਇੱਦਾਂ ਹੁੰਦਾ ਸੀ ਸਾਰੇ ਕਿਤੇ ਜਾ ਨਹੀਂ ਸਕਦੇ, ਇਹਨਾਂ ਕੋਲ ਰਹਿੰਦੇ। ਹੁਣ ਤਾਂ ਇਹਨਾਂ ਨੂੰ ਲੈ ਜਾਈਦਾ ਤਾਂ ਮੇਰੀ ਸਿਸਟਰ ਦੀ ਮੈਰਿਜ ਹੋਈ ਨਾ, ਉਹਨਾਂ ਦੇ ਹਸਬੈਂਡ ਮੇਰੇ ਜੀਜੂ ਹੈਗੇ ਆ, ਉਹਨਾਂ ਨਾਲ ਅਸੀਂ ਜਦੋਂ ਕਿਤੇ ਘੁੰਮਣ ਜਾਂਦੇ, ਉਹ ਲੈ ਜਾਂਦੇ। ਪਹਿਲਾਂ ਤਾਂ ਕਿਤੇ ਨਹੀਂ ਜਾਂਦੇ ਸੀ, ਘਰ ਹੀ ਰਹਿੰਦੇ ਸੀਗੇ।
ਹੂੰ
ਫਿਰ ਇਹਨਾਂ ਨੂੰ ਜਿੱਦਾਂ ਲੈ ਕੇ ਜਾਣਾ, ਫਿਰ ਬਹੁਤ ਖੁਸ਼ ਹੁੰਦੇ ਆ ਵੀ ਅਸੀਂ ਜਾਂਦੇ ਪਏ ਹਾਂ, ਹੈ ਨਾ।
ਹੂੰ।
ਇਹਨਾਂ ਨੂੰ ਇੱਦਾਂ ਹੁੰਦਾ ਕਿ ਅਸੀਂ ਵੀ ਜਾਈਏ, ਅਸੀਂ ਵੀ ਦੇਖੀਏ। ਅਸੀਂ ਕਿਤੇ ਕਹੀਏ ਉੱਥੇ ਜਾਣਾ, ਫਿਰ ਇਹਨਾਂ ਨੂੰ ਹੁੰਦਾ ਯਾਰ ਮੇਰਾ ਵੀ ਦਿਲ ਕਰਦਾ। ਕਈ ਵਾਰ ਇਸ ਗੱਲ ਤੋਂ ਕਹਿੰਦੇ ਸਾਨੂੰ ਕੌਣ ਉੱਥੇ ਚੱਕੂਗਾ, ਉੱਥੇ ਅੰਦਰ ਤੁਰ ਕੇ ਜਾਣ ਨੂੰ ਹੋਏਗਾ, ਅਸੀਂ ਨਹੀਂ ਜਾਣਾ। ਇਹਨਾਂ ਗੱਲਾਂ ਤੋਂ ਹੁੰਦਾ, ਪਰ ਇਹਨਾਂ ਦੇ ਮਨ 'ਚ ਹੁੰਦਾ ਕਿ ਅਸੀਂ ਵੀ ਜਾਈਏ, ਅਸੀਂ ਵੀ ਘੁੰਮੀਏ, ਅਸੀਂ ਵੀ ਉਹ ਕਰੀਏ। ਇੱਦਾਂ ਡਰੀਮ ਤਾਂ ਹਰ ਕਿਸੇ ਦੇ ਹੁੰਦੇ।
ਜੀ, ਜਿਵੇਂ ਤੁਸੀਂ ਦੱਸਿਆ ਕਿ ਤਰਪਾਈਆਂ ਕਰਦੇ ਨੇ ਤੇ ਤੁਸੀਂ ਦੋਨਾਂ ਨੇ ਮਨਿਆਰੀ ਦੀ ਇੱਕ ਛੋਟੀ ਜਿਹੀ ਫੜੀ ਲਗਾਈ ਹੈ ਨਾ, ਤੇ ਇਸ ਦੌਰਾਨ ਜਦੋਂ ਲੋਕ ਮਿਲਦੇ ਨੇ, ਤੁਹਾਨੂੰ ਕੀ ਕਹਿ ਕੇ ਜਾਂਦੇ ਨੇ?
ਹਾਂਜੀ। ਵੈਸੇ ਤਾਂ ਮੈਮ ਜਿਹੜੇ ਅੱਜ ਕੱਲ੍ਹ ਪੜ੍ਹੇ ਲਿਖੇ ਲੋਕ ਆ ਨਾ, ਉਹ ਕੁਛ ਵੀ ਗਲਤ ਕੁਸ਼ਚਨ ਨਹੀਂ ਪੁੱਟ ਕਰਦੇ, ਕੁਛ ਵੀ ਇੱਦਾਂ ਨਹੀਂ, ਸਮਾਨ ਲੈਂਦੇ ਚਲੇ ਜਾਂਦੇ।
ਹੂੰ
ਔਰ ਜਿਹੜੇ ਥੋੜ੍ਹੇ ਜਿਹੇ ਹੈਗੇ ਆ, ਕਹਿਣਾ ਨਹੀਂ ਮੈਂ ਚਾਹੁੰਦੀ, ਬਟ ਕੁਛ ਹੈ ਜਿੱਦਾਂ ਪੇਂਡੂ ਲੋਕ ਹੈਗੇ, ਬਹੁਤ ਕੁਸ਼ਚਨ ਕਰਦੇ। ਉਹ ਸਮਾਨ ਦੇਖਣ ਨਹੀਂ, ਸਮਾਨ ਨੂੰ ਦੇ ਛੱਡ ਕੇ ਸਾਨੂੰ ਦੇਖਦੇ। ਜੇ ਮੈਂ ਕਹਾਂ ਆਂਟੀ ਕੀ ਲੈਣਾ ਤੁਸੀਂ ਦੇਖ ਲਓ, ਕੁਛ ਨਹੀਂ, ਆਹ ਤੁਹਾਡੀ ਬੇਟੀ ਹੈਗੀ ਆ। ਮੈਂ ਕਹੂੰਗੀ ਦੱਸੋ ਤੁਸੀਂ ਆਂਟੀ ਸਮਾਨ ਲੈਣਾ ਤਾਂ ਤੁਸੀਂ ਸਮਾਨ ਲੈ ਲਓ। ਫਿਰ ਇਹ ਸਾਰੇ ਕੁਸ਼ਚਨ ਪੁੱਟ ਕਰੂਗੇ, ਇਹਨਾਂ ਦੇ ਪਿੱਛੇ ਕੌਣ ਹੈਗਾ, ਤੁਹਾਡੇ ਘਰੇ ਹੋਰ ਕੌਣ ਕੌਣ ਆ, ਤੁਹਾਡੀ ਮੰਮੀ ਵੀ ਇੱਦਾਂ ਦੀ ਆ, ਪਾਪਾ ਵੀ ਇੱਦਾਂ ਦੇ ਹੈਗੇ। ਬੜਾ ਕੁਛ ਲੋਕ ਉੱਥੇ ਸਵਾਲ ਕਰਕੇ ਜਾਂਦੇ ਵੀ ਦੱਸੋ ਇਹ ਜ਼ਰੂਰੀ ਨਹੀਂ ਹੁੰਦਾ ਕਿ ਜੇ ਪੇਰੈਂਟਸ ਇੱਦਾਂ ਅਤੇ ਬੱਚੇ ਇੱਦਾਂ ਹੈਗੇ, ਹੈ ਨਾ।
ਹੂੰ
ਮੇਰੇ ਮੰਮੀ ਬਿਲਕੁਲ ਠੀਕ ਆ, ਪਾਪਾ ਵੀ ਬਿਲਕੁਲ ਠੀਕ ਸੀ, ਲੰਬੇ ਹਾਈਟ ਦੇ ਆ। ਮੰਮੀ ਮੇਰੇ ਔਰ ਮੇਰੀ ਛੋਟੀ ਸਿਸਟਰ ਉਹ ਵੀ ਬਿਲਕੁਲ ਲੰਬੀ ਹਾਈਟ ਦੀ ਆ। ਜੇ ਸਾਡੇ 'ਚ ਪ੍ਰੋਬਲਮ ਆ, ਮਤਲਬ ਇਹ ਥੋੜ੍ਹੀ ਕਿ ਕੋਈ ਪਿੱਛੋਂ ਹੀ ਪ੍ਰੋਬਲਮ ਚੱਲਦੀ ਆ ਰਹੀ ਆ।
ਹੂੰ
ਬਹੁਤ ਫੈਮਲੀਜ਼ ਇੱਦਾਂ ਦੀਆਂ ਜਿਨ੍ਹਾਂ ਦੇ ਬੱਚੇ ਇੱਦਾਂ ਹੋ ਜਾਂਦੇ ਆ, ਵੀ ਉਹ ਕਿਹੜਾ ਸਾਰੇ ਪੇਰੈਂਟਸ ਇੱਦਾਂ ਹੁੰਦੇ।
ਹੂੰ
ਕਾਫੀ ਲੋਕ ਕੁਸ਼ਚਨ ਉਲਟੇ ਸਿੱਧੇ, ਤੇਰੇ ਘਰ ਵਾਲਾ ਕੀ ਕਰਦਾ, ਤੂੰ ਕੀ ਕਰਦੀ ਆ ਫਿਰ, ਅਤੇ ਬੱਚਾ ਵੀ ਇੱਦਾਂ ਦਾ ਹੀ ਹੈਗਾ। ਫਿਰ ਦਿਲ ਦੁਖਦਾ ਕਿ ਯਾਰ ਤੁਸੀਂ ਤਾਂ ਸਾਡੀ ਪੂਰੀ ਹਿਸਟਰੀ ਲੈਣ ਲੱਗ ਗਏ, ਵੀ ਦੱਸੋ ਤੁਸੀਂ ਆਏ ਸਾਡੇ ਕੋਲ ਕਿਆ ਸਮਾਨ ਦੇਖਣ, ਸਮਾਨ ਨਹੀਂ ਦੇਖੂਗੇ।
ਹੂੰ ਹੂੰ
ਫਿਰ ਗੁੱਸਾ ਵੀ ਆਉਂਦਾ ਕਿ ਯਾਰ, ਫਿਰ ਸੋਚੀਦਾ ਯਾਰ ਐਵੇਂ ਕੋਈ ਗਲਤੀ ਤਾਂ ਨਹੀਂ ਕਰਤੀ ਇੱਦਾਂ ਲਗਾ ਕੇ।
ਹੂੰ।
ਬਟ ਫਿਰ ਕਹੀਦਾ ਕਿ ਚਲੋ ਦੁਨੀਆ ਤਾਂ ਕਿਸੇ ਨੂੰ ਵੀ ਨਹੀਂ ਟਿਕਣ ਦਿੰਦੀ, ਅੱਜ ਕੱਲ੍ਹ ਤਾਂ ਚੰਗੇ ਭਲਿਆਂ ਨੂੰ ਟਿਕਣ ਦਿੰਦੀ ਹੈ, ਸਾਡੇ ਤਾਂ ਫਿਰ ਵੀ ਪ੍ਰੋਬਲਮ ਆ ਤਾਂ ਇੱਦਾਂ ਕਰਦੇ ਆ।
ਅੱਛਾ, ਸਰਕਾਰਾਂ ਵੀ ਸਹੂਲਤ ਦਿੰਦੀਆਂ ਹੁੰਦੀਆਂ ਜਿਹੜੇ ਹੈਂਡੀਕੈਪ ਹੁੰਦੇ ਨੇ, ਉਹਨੂੰ ਕਿਸੇ ਪ੍ਰਕਾਰ ਦੀ ਕੋਈ ਸਹੂਲਤ?
ਨਹੀਂ ਮੈਮ, ਸਾਨੂੰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਆ ਕਿਉਂਕਿ
ਤੁਸੀਂ ਮਤਲਬ ਉਹ ਰਜਿਸਟ੍ਰੇਸ਼ਨ ਕਰਵਾਈ ਹੈ ਆਪਣੀ ਅਪਾਹਜ ਕੋਟੇ ਦੇ ਵਿੱਚ?
ਹਾਂਜੀ ਮੈਮ, ਸਾਡੇ ਸਰਟੀਫਿਕੇਟ ਬਕਾਇਦਾ ਸਾਰੇ ਬਣੇ ਹੋਏ ਆ ਹੈਂਡੀਕੈਪ ਦੇ, ਸਭ ਕੁਛ ਆ।
ਹੂੰ।
ਮਤਲਬ ਸਾਨੂੰ ਇੱਦਾਂ ਦੀ ਕੋਈ ਸਹੂਲਤ ਨਹੀਂ ਸਿਵਾਏ ਪੈਨਸ਼ਨ ਤੋਂ, ਉਹ ਵੀ ਸਿਰਫ 1500।
ਅੱਛਾ।
ਹਾਂਜੀ, ਸਾਡੀ ਜਿੱਦਾਂ ਕਹਿਣ ਚਾਹੀਦਾ ਸਰਕਾਰ ਨੂੰ ਵੀ ਹੈਂਡੀਕੈਪ ਦੀ ਪੈਨਸ਼ਨ ਬਹੁਤ ਜ਼ਿਆਦਾ ਲਗਾਉਣੀ ਚਾਹੀਦੀ, ਕਿਉਂਕਿ ਉਹ ਤਾਂ ਕੁਛ ਕਰ ਨਹੀਂ ਸਕਦੇ ਆਪਣੇ ਆਪ, ਬਿਲਕੁਲ ਡਿਪੈਂਡ ਆ, ਕੋਈ ਕਿਸੇ ਲਈ ਨਹੀਂ ਕਰਦਾ। ਚਲੋ ਅਸੀਂ ਕਹਿੰਦੇ ਹਾਂ ਸਾਡੀ ਮਾਂ ਬਹੁਤ ਧੰਨ ਆ ਕਿ ਉਹ ਸਾਨੂੰ ਹਜੇ ਤੱਕ ਵੀ ਸੰਭਾਲਦੇ ਪਏ, ਸਾਡੀ ਜੋ ਵੀ ਮੁਸੀਬਤਾਂ ਦੇਖਦੇ ਪਏ ਆ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਬੱਚੇ ਵੱਡੇ ਹੋ ਜਾਂਦੇ, ਪੇਰੈਂਟਸ ਵੀ ਕਹਿ ਦਿੰਦੇ ਆਪਣਾ ਕਮਾਓ, ਕੋਈ ਨਹੀਂ ਪੁੱਛਦਾ, ਠੀਕ ਆ।
ਹੂੰ। ਹੂੰ।
ਪਰ ਅਸੀਂ ਫਿਰ ਵੀ ਕਹਿੰਦੇ ਹਾਂ ਕਿ ਚਲੋ ਥੋੜ੍ਹਾ ਬਹੁਤਾ ਜੋ ਵੀ ਕਰਦੇ ਹਾਂ ਆਪਣੇ ਬਲਬੂਤੇ 'ਤੇ, ਕਿਸੇ 'ਤੇ ਡਿਪੈਂਡ ਨਹੀਂ ਆ, ਕੋਈ ਸਰਕਾਰ 'ਤੇ ਨਹੀਂ, ਕੋਈ ਰਿਸ਼ਤੇਦਾਰ 'ਤੇ ਨਹੀਂ, ਕਿਸੇ 'ਤੇ ਨਹੀਂ ਆ।
ਹੂੰ।
ਇਹ ਆ ਕਿ ਚਲੋ ਜਦੋਂ ਸਾਡੇ 'ਤੇ ਕੋਈ ਮੁਸੀਬਤ ਆਉਂਦੀ ਆ, ਮੇਰੇ ਜਿੱਦਾਂ ਮੇਰੀ ਸਿਸਟਰ ਆ, ਔਰ ਸਾਡੇ ਇੱਕ ਦੋ ਰਿਸ਼ਤੇਦਾਰ ਔਰ ਮੇਰੇ ਨਾਨਕੇ ਪਰਿਵਾਰ ਹਮੇਸ਼ਾ ਸਾਡੇ ਨਾਲ ਖੜ੍ਹੇ ਹੁੰਦੇ ਆ।
ਹੂੰ। ਹੂੰ। ਤੇ ਹੁਣ ਕਿਸੇ ਪ੍ਰਕਾਰ ਦਾ ਕੋਈ ਗਿਲਾ ਸ਼ਿਕਵਾ ਤੁਹਾਨੂੰ ਤਿੰਨਾਂ ਨੂੰ?
ਕੋਈ ਨਹੀਂ, ਗਿਲਾ ਸ਼ਿਕਵਾ ਤਾਂ ਕੀ ਹੋਣਾ, ਬਸ ਲਾਈਫ ਤੋਂ ਥੋੜ੍ਹਾ ਹੈਗਾ ਵੀ ਚਲੋ ਅਸੀਂ ਇਹ ਕਹਿੰਦੇ ਹਾਂ ਕਿ ਇੱਕ ਤਾਂ ਘਰ 'ਚ ਹਾਲਾਤ ਇੱਦਾਂ ਦੇ, ਇੱਕ ਤਾਂ ਅਸੀਂ ਤਿੰਨੋਂ ਇੱਦਾਂ, ਉੱਤੋਂ ਦੀ ਰੱਬ ਨੇ ਸਾਡੀ ਗਰੀਬੀ ਵੀ ਇੰਨੀ ਪਾਈ।
ਕੋਈ ਮਦਦ ਚਾਹੁੰਦੇ ਹੋ ਆਪਣੀ ਤੁਸੀਂ, ਕਿਸੇ ਪ੍ਰਕਾਰ ਦੀ ਕੋਈ ਮਦਦ?
ਮਦਦ ਮੈਮ ਅਸੀਂ ਤਾਂ ਕੁਛ ਨਹੀਂ, ਬਸ ਇਹੀ ਕਹਿੰਦੇ ਜੇ ਅਸੀਂ ਕੰਮ ਕਰਦੇ ਤਾਂ ਲੋਕ ਬਾਹਰੋਂ ਵੀ ਸਮਾਨ ਖਰੀਦਦੇ ਹੀ ਆ, ਸਾਡੇ ਕੋਲੋਂ ਸਮਾਨ ਖਰੀਦਣ, ਉਹਦੇ 'ਚ ਹੀ ਸਾਡੀ ਮਦਦ ਹੋ ਜਾਏਗੀ, ਹੈ ਨਾ। ਅਸੀਂ ਜੋ ਵੀ ਕਰਨਾ ਚਾਹੁੰਦੇ ਅਸੀਂ ਆਪਣੇ ਬਲਬੂਤੇ 'ਤੇ ਕਰਨਾ, ਅਸੀਂ ਕੋਈ ਕਿਸੇ ਕੋਲ ਭੀਖ ਨਹੀਂ ਮੰਗਦੇ ਵੀ ਸਾਨੂੰ ਦਿਓ, ਸਾਨੂੰ ਕਰੋ।
ਹੂੰ।
ਅਸੀਂ ਕਹਿੰਦੇ ਜੀ ਅਸੀਂ ਕੋਈ ਕੰਮ ਸ਼ੁਰੂ ਕੀਤਾ, ਬਸ ਸਾਡਾ ਉਹ ਕੰਮ ਚੱਲ ਪਵੇ।
ਐਪਰੀਸ਼ੀਏਟ ਕਰੋ ਸਾਨੂੰ।
ਹਾਂਜੀ, ਜੇ ਲੋਕ ਕਰੂਗੇ ਸਾਨੂੰ, ਸਾਡੇ ਕੋਲ ਖਰੀਦੂ।
ਹੂੰ। ਤੇ ਜ਼ਰੂਰ ਦੱਸ ਦਿਓ ਕਿੱਥੇ ਲਾਉਂਦੇ ਹੋ ਤੁਸੀਂ ਇਹ ਆਪਣੀ ਫੜੀ ਤਾਂ ਜੋ ਲੋਕ।
ਇਹ ਅਸੀਂ ਮੈਮ ਰਾਮਾ ਮੰਡੀ ਹੁਸ਼ਿਆਰਪੁਰ ਰੋਡ 'ਤੇ ਆ,
ਹੂੰ।
ਇੰਡੀਅਨ ਆਇਲ ਦਾ ਪੰਪ ਹੈਗਾ, ਉਹਦੇ ਬਿਲਕੁਲ ਨਾਲ ਹੀ ਹੈਗਾ।
ਓਕੇ, ਠੀਕ ਹੈ, thank you.
ਹਾਂਜੀ, Thank you ma'am.